ਇੰਚ ਵੀ ਨਹੀਂ ਬਾਹਰੇ, ਪੂਰੇ ਪੱਕੇ ਜਿਹੜੇ ਰੂਲ ਦੇ, ਇੰਡੋ ਫਾਰਮਾਂ ਤੇ ਐਵੇਂ ਝੰਡੇ ਨਹੀਂ ਝੂਲਦੇ। ਮਿੱਤਰੋ, ਜਿਹੜੇ ਆ ਝੰਡੇ ਝੂਲਦੇ ਨੇ ਨਾ ਇੰਡੋ ਫਾਰਮ ਟਰੈਕਟਰਾਂ ਤੇ, ਵਾਕਈ ਜਿਹੜੀ ਵੀ ਗੱਲ ਜ਼ਬਾਨ ਚੋਂ ਕੱਢ ਦਿੰਦੇ ਆ, ਉਸ ਗੱਲ ਤੇ ਖਰੇ ਉਤਰਦੇ ਨੇ। ਅੱਜ ਆਪਾਂ ਤੇਜ ਟਰੈਕਟਰ ਮਲੇਰਕੋਟਲਾ ਤੇ ਖੜੇ ਆ। ਆ ਜਿੰਨੇ ਵੀ ਟਰੈਕਟਰ ਤੁਹਾਡੇ ਸਾਹਮਣੇ ਖੜੇ ਆ ਨਾ ਮਿੱਤਰੋ, ਬਹੁਤ ਟਰੈਕਟਰ ਨੇ ਜਿਹੜੇ ਅੱਜ ਕਿਸਾਨ ਭਰਾਵਾਂ ਦੇ ਘਰੇ ਚਲੇ ਜਾਣੇ ਆ। ਕਿਸਾਨ ਭਰਾ ਭਰੋਸਾ ਕਰੀ ਬੈਠੇ ਆ, ਕਹਿੰਦੇ ਬਹੁਤ ਘੱਟ ਬਜਟ ਦੇ ਵਿੱਚ ਵੱਡੀ ਹਾਰਸ ਪਾਵਰ ਦਾ ਟਰੈਕਟਰ ਜੇਕਰ ਮਿਲਦਾ ਤਾਂ ਫਿਰ ਇੰਡੋ ਫਾਰਮ ਮਿਲਦਾ। ਹੁਣ ਬਾਹਲੇ ਸੱਜਣ ਸੋਚਦੇ ਹੋਣਗੇ ਵੀ ਪਤਾ ਨਹੀਂ ਇਹ ਕੋਈ ਟਰੈਕਟਰ ਨਵਾਂ ਹੈ। ਮਿੱਤਰੋ, ਇਹ ਟਰੈਕਟਰ ਨਵਾਂ ਨਹੀਂ, 1997 ਤੋਂ ਲੈ ਕੇ ਨਾ ਮਾਰਕੀਟ ਦੇ ਵਿੱਚ ਇਹ ਕਿਸਾਨ ਭਰਾਵਾਂ ਦੇ ਘਰ ਘਰ ਵਰਕ ਕਰ ਰਿਹਾ ਹੈ। ਪੂਰੀ ਜਾਣਕਾਰੀ ਲਵਾਂਗੇ ਵੀ ਇਹ ਟਰੈਕਟਰਾਂ ਦੇ ਵਿੱਚ ਕਿਹੜੇ-ਕਿਹੜੇ ਫੀਚਰ ਨੇ, ਇਹਦਾ ਤੇਲ ਖਰਚਾ ਕਿਉਂ ਘੱਟ ਹੈ। ਤੇ ਮਲੇਰਕੋਟਲੇ ਖੜੇ ਆ, ਸਾਡੇ ਨਾਲ ਹੋਣਗੇ ਸਰਦਾਰ ਕਰਮਜੀਤ ਸਿੰਘ ਜੀ ਅਤੇ ਸਰਦਾਰ ਰਾਜਵਿੰਦਰ ਸਿੰਘ ਜੀ। ਬਹੁਤ ਸਾਡੇ ਕਿਸਾਨ ਭਰਾ ਸਾਡੇ ਲਵੇ ਪਹੁੰਚੇ ਹੋਏ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਟਰੈਕਟਰਾਂ ਨੇ ਚਲੇ ਜਾਣਾ। ਆਪਾਂ ਸਾਰਿਆਂ ਦਾ ਰਿਵਿਊ ਲਵਾਂਗੇ। ਐਂਡ ਤੱਕ ਵੀਡੀਓ ਨੂੰ ਵੇਖੋ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਇੱਕ ਇੱਕ ਸ਼ੇਅਰ ਕਰਨ ਦੇ ਨਾਲ ਨਾ ਬਹੁਤ ਕਿਸਾਨ ਭਰਾਵਾਂ ਦੇ ਘਰੇ ਰੌਣਕ ਮੇਲਾ ਲੱਗ ਜਾਣਾ। ਆਜੋ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਕੀ ਹਾਲ ਨੇ ਸਰ ਜੀ? ਠੀਕ ਹੋ ਜੀ? ਸਤਿ ਸ੍ਰੀ ਅਕਾਲ ਜੀ। ਸਰ, ਪਹਿਲਾਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ।
ਮੁਬਾਰਕਾਂ।
ਮੈਂ ਗੱਲ ਕਰਕੇ ਹਟਿਆ ਵੀ ਅੱਜ ਕੱਲ੍ਹ ਝੰਡੇ ਝੂਲ ਰਹੇ ਨੇ।
ਜੀ ਜੀ।
ਕਿਉਂ ਝੂਲ ਰਹੇ ਨੇ ਝੰਡੇ, ਮੈਨੂੰ ਉਹ ਗੱਲ ਦੱਸੋ ਪਹਿਲਾਂ ਤਾਂ ਜੀ।
ਸਰ ਜੀ, ਜਿਹੜਾ ਇੰਡੋ ਫਾਰਮ ਟਰੈਕਟਰ ਹੈ ਨਾ ਜੀ, ਅਸੀਂ ਮਾਰਕੀਟ ਵਿੱਚ ਹੋਰ ਵੀ ਬਹੁਤ ਟਰੈਕਟਰ ਵੇਚੇ ਨੇ।
ਹਾਂਜੀ,
ਇੰਡੋ ਫਾਰਮ ਟਰੈਕਟਰ ਬਾਰੇ ਜਦੋਂ ਅਸੀਂ ਕਿਸਾਨਾਂ ਕੋਲੇ ਜਾ ਕੇ ਇਹਦੇ ਬਾਰੇ ਇਨਫੋਰਮੇਸ਼ਨ ਲਈ ਹੈ ਏਜੰਸੀ ਲੈਣ ਤੋਂ ਪਹਿਲਾਂ, ਹਰੇਕ ਕਿਸਾਨ ਦੇ ਕੋਲੇ ਜਿਹਦੇ ਕੋਲ ਟਰੈਕਟਰ ਹੁੰਦਾ, ਇਹ ਚਲਾਉਂਦਾ, ਉਹਦੇ ਕੋਲ ਜਾਂਦੇ, ਫੀਡਬੈਕ ਲੈਂਦੇ ਨਾ, ਉਹ ਹਰੇਕ ਕਿਸਾਨ ਇਹ ਕਹਿੰਦਾ ਵੀ ਇਹ ਟਰੈਕਟਰ ਦਾ ਡੀਜ਼ਲ ਖਰਚਾ ਇੰਨਾ ਜ਼ਿਆਦਾ ਘੱਟ ਆ।
ਹਾਂਜੀ ਜੀ, ਜੀ। ਅੱਛਾ।
ਕੋਈ ਵੀ ਟਰੈਕਟਰ ਦੇ ਵਿੱਚ ਕੰਪਲੇਂਟ ਨਹੀਂ ਆਉਂਦੀ। ਡੀਜ਼ਲ ਖਰਚਾ ਕੰਮ ਦੇ ਮੁਤਾਬਕ ਜਿੰਨਾ ਵੀ ਸ਼ਾਮ ਨੂੰ ਇੱਕ ਦਿਹਾੜੀ ਦੇ ਵਿੱਚ ਘੱਟ ਕਰਦਾ, ਜਿਹੜਾ ਦਾ ਕਿਸਾਨ ਖੇਤੀ ਵਾਸਤੇ ਚਲਾਉਂਦਾ, ਉਹਦੇ ਤਕਰੀਬਨ ਇਹ ਮੰਨਿਆ ਜਾਵੇ ਵੀ ਤਾਂ ਇੱਕ ਬੱਚੇ ਦੇ ਪੜ੍ਹਾਈ ਦਾ ਖਰਚਾ ਨਿਕਲਦਾ।
ਜੀ ਹਾਂਜੀ, ਹਾਂ ਬਿਲਕੁਲ।
ਜਿਹੜਾ ਕੋਈ ਕਿਰਾਏ ਦਾ ਕੰਮ ਕਰਦਾ, ਕਿਰਾਏ ਵਾਲੇ ਕੰਮ ਕਰਨ ਵਾਲੇ ਹਰੇਕ ਬੰਦਾ ਇਹ ਕਹਿੰਦਾ ਵੀ ਮੇਰੇ ਡਰਾਈਵਰ ਦਾ ਪੂਰਾ ਖਰਚਾ ਇਸ ਟਰੈਕਟਰ ਤੋਂ ਨਿਕਲਦਾ ਦਿਹਾੜੀ ਵਰ ਦਿਹਾੜੀ।
ਹਾਂਜੀ, ਠੀਕ ਹੈ ਜੀ।
ਤੇਲ ਦਾ ਖਰਚਾ ਇੰਨਾ ਘੱਟ ਕਰਦਾ ਇਹ।
ਓਕੇ।
ਲੈਣ ਦੇ ਟਾਈਮ ਦੇ ਉੱਤੇ ਇਹਦੀ ਕਾਸਟ ਹੈ ਜਿਹੜੀ, ਆਮ ਟਰੈਕਟਰ ਨੇ ਜਿਹੜੇ ਹਰੇਕ ਟਰੈਕਟਰ ਕੰਪਨੀ ਨਾਲੋਂ ਇਹਦਾ ਬਹੁਤ ਜ਼ਿਆਦਾ ਰੇਟ ਦਾ ਫਰਕ ਆ।
ਹਾਂਜੀ, ਰੇਟ ਦਾ ਫਰਕ ਆ। ਮੈਨੂੰ ਇੱਕ ਗੱਲ ਦੱਸਿਓ ਜੀ, ਤੁਹਾਨੂੰ ਇੰਡੋ ਫਾਰਮ ਨਾਲ ਜੁੜਿਆ ਨੂੰ ਕਿੰਨਾ ਟਾਈਮ ਹੋ ਗਿਆ?
ਇੰਡੋ ਫਾਰਮ ਨਾਲ ਸਰ ਏਜੰਸੀ ਲੈਤੀ ਆਪਾਂ ਜਨਵਰੀ ਦੇ ਵਿੱਚ।
ਇਸ ਜਨਵਰੀ ਦੇ ਵਿੱਚ, ਯਾਨੀ ਕਿ 8ਵਾਂ ਮਹੀਨਾ।
ਇਸੇ ਜਨਵਰੀ ਦੇ ਵਿੱਚ। 25 ਦੇ ਵਿੱਚ।
ਠੀਕ ਹੈ ਜੀ, 8 ਮਹੀਨੇ ਹੋ ਗਏ।
8 ਮਹੀਨੇ ਹੋ ਗਏ ਜੀ।
ਤੁਹਾਡਾ ਇੱਧਰ ਨੂੰ ਰੁਝਾਨ ਕਿਵੇਂ ਹੋ ਗਿਆ ਸੀਗਾ?
ਰੁਝਾਨ ਸਰ ਇਹ ਇੱਧਰ ਨੂੰ ਇਹ ਤਰੀਕੇ ਨਾਲ ਇਹ ਹੋਇਆ ਵੀ ਅਸੀਂ ਜਦੋਂ ਸੋਚਿਆ ਵੀ ਏਜੰਸੀ ਹੋਰ ਲੈਣੀ ਹੈ, ਤਾਂ ਅਸੀਂ ਜਾ ਕੇ ਪਿੰਡਾਂ ਦੇ ਵਿੱਚ ਸਾਰੇ ਟਰੈਕਟਰ ਵਾਲਿਆਂ ਨੂੰ ਜਿਨ੍ਹਾਂ ਕੋਲੇ ਚੱਲਦੇ ਸੀ ਇਹ ਟਰੈਕਟਰ, ਹੋਰ ਵੀ ਟਰੈਕਟਰਾਂ ਨੂੰ ਮਿਲੇ, ਪਰ ਇਹ ਟਰੈਕਟਰਾਂ ਦੇ ਜਿਹੜੇ ਚਲਾਉਂਦੇ ਸੀਗੇ ਜ਼ਿਮੀਂਦਾਰ, ਉਹਨਾਂ ਤੋਂ ਇੰਨਾ ਵਧੀਆ ਹੰਗਾਰਾ ਮਿਲਿਆ, ਉਹ ਕਹਿੰਦੇ ਵੀ ਟਰੈਕਟਰ ਦੇ ਵਿੱਚ ਕੋਈ ਘਾਟ ਹੀ ਨਹੀਂ।
ਹਾਂਜੀ, ਜੀ ਹਾਂਜੀ, ਅੱਛਾ।
ਡੀਜ਼ਲ ਖਰਚਾ ਬਹੁਤ ਘੱਟ ਕਰਦਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਸਿਰਫ ਬਸ ਡੀਲਰ ਨਹੀਂ ਸੀਗਾ ਮਲੇਰਕੋਟਲੇ ਦੇ ਵਿੱਚ, ਉਹੀ ਘਾਟ ਸੀਗੀ।
ਹਾਂਜੀ।
ਉਹ ਘਾਟ ਆਪਾਂ ਨੇ ਕਿਸਾਨਾਂ ਦੀ ਪੂਰੀ ਕੀਤੀ ਹੈ।
ਅੱਛਾ। ਜੀ।
ਆਪਾਂ ਜਨਵਰੀ ਤੋਂ ਡੀਲਰ ਬਣਿਆ, ਆਪਣਾ ਬਹੁਤ ਵਧੀਆ ਕਿਸਾਨਾਂ ਤੋਂ ਰਿਸਪੌਂਸ ਮਿਲ ਰਿਹਾ।
ਠੀਕ ਹੈ ਜੀ। ਇਸ ਫੀਲਡ ਨਾਲ ਜੁੜਿਆ ਨੂੰ ਕਿੰਨਾ ਟਾਈਮ ਹੋ ਗਿਆ? ਕਿੰਨੇ ਟਰੈਕਟਰ ਤੋਂ ਟਰੈਕਟਰਾਂ ਵਾਲੀ ਫੀਲਡ ਨਾਲ ਜੁੜੇ ਹੋਏ ਹੋ?
95 ਤੋਂ ਲੈ ਕੇ ਟਰੈਕਟਰ ਲਾਈਨ ਨਾਲ ਹੀ ਜੁੜੇ ਹੋਏ ਆ।
ਅੱਛਾ ਜੀ।
ਤਕਰੀਬਨ ਆ ਤਿੰਨ ਚਾਰ ਕੰਪਨੀ ਦੇ ਟਰੈਕਟਰਾਂ ਦਾ 10-10 ਸਾਲ ਕੰਮ ਕੀਤਾ।
ਜੀ।
ਤੇ ਹੁਣ ਜਨਵਰੀ ਤੋਂ ਆਪਾਂ ਇੰਡੋ ਫਾਰਮ ਨਾਲ ਜੁੜੇ ਆ।
ਯਾਨੀ ਕਿ ਇਦੋਂ ਪਹਿਲਾਂ ਵੀ ਤੁਸੀਂ ਹੋਰ ਏਜੰਸੀਆਂ ਦੇ ਵਿੱਚ ਰਹੇ ਹੋ, ਇਹ ਕਹਿਣ ਦਾ ਮਕਸਦ ਇਹ ਆ।
ਹਾਂਜੀ, 1995 ਤੋਂ ਲੈ ਕੇ ਇਸੇ ਲਾਈਨ ਦਾ ਟਰੈਕਟਰ ਦਾ ਹੀ ਕੰਮ ਕਰਦੇ ਆ।
ਠੀਕ ਹੈ ਜੀ, ਮਤਲਬ ਲਾਸਟ ਤੇ ਆ ਕੇ ਇਹ ਕਹਿ ਦਈਏ ਵੀ ਤੁਹਾਨੂੰ ਇੰਡੋ ਫਾਰਮ ਜਚਿਆ।
ਸਭ ਤੋਂ ਵਧੀਆ ਇੰਡੋਫਾਰਮ ਜਚਿਆ ਜੀ।
ਠੀਕ ਹੈ ਜੀ। ਧਰਮੇ ਪਲੱਸ ਪੁਆਇੰਟ ਬਹੁਤ ਨੇ। ਇੱਕ ਤਾਂ ਭਾਜੀ ਕਹਿੰਦੇ ਵੀ ਇਹਦਾ ਤੇਲ ਖਰਚਾ ਇੰਨਾ ਕੁ ਘੱਟ ਹੈ ਵੀ ਕੋਈ ਵੀ ਕਿਸਾਨ ਭਰਾ ਨਾ ਵਧੀਆ ਸਕੂਲ ਦੇ ਵਿੱਚ ਆਪਣੇ ਜਵਾਕ ਨੂੰ ਪੜ੍ਹਾ ਸਕਦਾ, ਉਹਦੀ ਸਾਰੀ ਪੜ੍ਹਾਈ ਦਾ ਖਰਚਾ ਨਾ ਇਹਦੇ ਤੇਲ ਖਰਚੇ ਚੋਂ ਨਿਕਲ ਜਾਣਾ।
ਤੇਲ ਖਰਚੇ ਚੋਂ ਨਿਕਲ ਜਾਣਾ
ਹਨਾ ਭਾਜੀ, ਵੱਡੀ ਗੱਲ ਇੱਕ ਹੋਰ ਆ ਜਾਂਦੀ ਹੈ ਸਮੱਸਿਆ, ਕੋਈ ਵੀ ਕਿਸਾਨ ਭਰਾ ਆਪਣੀ ਵੀਡੀਓ ਦੇਖਦਾ ਹੈ, ਉਹਨਾਂ ਦੇ ਮਨ ਦੇ ਵਿੱਚ ਸਵਾਲ ਉੱਠਦਾ ਹੈ ਵੀ ਟਰੈਕਟਰ ਦਾ ਯਾਰ ਪਾਰਟਸ ਕਿੱਥੋਂ ਮਿਲੂ ਸਾਨੂੰ? ਕਿਉਂਕਿ ਬਹੁਤ ਟਰੈਕਟਰ ਇਦਾਂ ਦੇ ਨੇ, ਟਰੈਕਟਰ ਤੋਂ ਖਰੀਦ ਲੈਂਦੇ ਆ, ਪਰ ਜਿਹੜੀ ਉਹਨਾਂ ਦੀ ਸਰਵਿਸ ਹੈ ਮੌਕੇ ਤੇ ਉਹਨਾਂ ਨੂੰ ਮਿਲਦੀ ਨਹੀਂ। ਉਹਦੇ ਬਾਰੇ ਚਾਨਣਾ ਪਾਓ।
ਉਹਦੇ ਬਾਰੇ ਸਰ ਆਪਣੇ ਕੋਲੇ ਹਰੇਕ ਤਰ੍ਹਾਂ ਦਾ ਇੰਡੋਫਾਰਮ ਟਰੈਕਟਰ ਦਾ ਹਰ ਹਰ ਤਰੀਕੇ ਦਾ ਸਪੇਅਰ ਪਾਰਟ ਅਵੇਲੇਬਲ ਹੈ।
ਹਾਂਜੀ, ਅੱਛਾ ਜੀ।
ਫਿਰ ਵੀ ਜੇਕਰ ਕੋਈ ਇਦਾਂ ਦਾ ਪਾਰਟਸ ਹੁੰਦਾ ਵੀ ਕੋਈ ਆਪਣੇ ਕੋਲੇ ਏਜੰਸੀ ਦੇ ਵਿੱਚ ਨਹੀਂ ਵੀ ਅਵੇਲੇਬਲ, ਤਾਂ ਆਪਾਂ 2-3 ਘੰਟੇ ਦੇ ਅੰਦਰ ਅੰਦਰ ਪ੍ਰੋਵਾਈਡ ਕਰਾ ਦਿੰਦੇ ਹਾਂ, ਹੱਲ ਕਰਕੇ ਦੇ ਦਿੰਦੇ ਹਾਂ।
ਅੱਛਾ, ਹੱਲ ਕਰਕੇ ਦੋਗੇ। ਓਕੇ, ਤੇ ਲੈ ਧਰਮੇ ਵੀਡੀਓ ਆਪਣੀ ਬਣ ਜਾਣੀ ਜਾਂ ਬਾਹਲੀ ਲੰਮੀ। ਤੁਹਾਨੂੰ ਇਹ ਵੀ ਦੱਸਤਾ ਵੀ ਕਿੰਨੇ ਸਣ ਤੋਂ ਇਹ ਟਰੈਕਟਰ ਜਿਹੜਾ ਮਾਰਕੀਟ ਦੇ ਵਿੱਚ ਉਤਰਿਆ ਹੋਇਆ, ਉਹ ਤੋਂ ਬਾਅਦ ਕੀ ਇਹਦਾ ਖਰਚਾ ਹੈ, ਹਨਾ, ਤੇ ਇਸ ਟਾਈਮ ਕਿੱਥੇ ਖੜੇ ਆ। ਤੇ ਬਾਕੀ ਨਾ ਆਪਾਂ ਟਰੈਕਟਰਾਂ ਬਾਰੇ ਗਰਾਊਂਡ ਲੈਵਲ ਤੋਂ ਜਾਣਕਾਰੀ ਲਵਾਂਗੇ, ਬੰਪਰ ਤੋਂ ਲੈ ਕੇ ਲਿੰਕਾਂ ਤੱਕ, ਵੀ ਕਿੰਨੀ ਹਾਰਸ ਪਾਵਰ ਦੇ ਵਿੱਚ ਕਿਹੜਾ ਟਰੈਕਟਰ ਹੈ, ਕਿੰਨਾ ਵਰਕ ਹੈ, ਕੀ ਗੱਲਬਾਤ ਹੈ, ਹਨਾ, ਪ੍ਰੋਪਰ ਜਾਣਕਾਰੀ ਲਵਾਂਗੇ। ਹੁਣ ਸਾਡੇ ਨਾਲ ਹੋਣਗੇ ਸਰਦਾਰ ਰਜਿੰਦਰ ਸਿੰਘ ਜੀ ਤੇ ਆਪਾਂ ਉਹਨਾਂ ਦਾ ਵੀ ਰਿਵਿਊ ਲਈਏ। ਭਾਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਰ, ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਸਰ, ਵਧੀਆ ਜੀ।
ਤੇ ਹੁਣ ਤੁਸੀਂ ਵੀ ਥੋੜਾ ਜਿਹਾ ਚਾਨਣਾ ਪਾਇਓ ਵੀ ਜੇ ਆਪਾਂ ਗੱਲ ਕਰ ਲਈਏ ਛੋਟੀ ਹਾਰਸ ਪਾਵਰ ਦਾ ਟਰੈਕਟਰ ਕਿੰਨੀ ਹਾਰਸ ਪਾਵਰ ਤੋਂ ਆਪਣੇ ਲਵੇ?
ਜੀ। ਜੀ ਸਰ, ਮਤਲਬ ਕਿ ਜਿਹੜਾ ਆਪਣਾ ਰੈਗੂਲਰ ਮਾਡਲ ਨੇ ਜੀ, ਉਹ 35 ਹਾਰਸ ਪਾਵਰ ਤੋਂ ਲੈ ਕੇ 65 ਹਾਰਸ ਪਾਵਰ ਤੱਕ ਜ਼ਿਆਦਾ ਸੇਲ ਹੁੰਦੀ ਆਪਣੀ ਜੀ ਪੰਜਾਬ 'ਚ।
ਜੀ ਜੀ ਜੀ,
ਜਿਵੇਂ ਸਾਡੇ ਵੱਡੇ ਭਾਈ ਕਰਮਜੀਤ ਸਿੰਘ ਜੀ ਨੇ ਦੱਸਿਆ ਵੀ ਰੇਟ ਦਾ, ਰੇਟ ਕੋਈ ਇਹ ਨਹੀਂ ਹੈ ਵੀ ਇਹ ਟਰੈਕਟਰ 'ਚ ਕੋਈ ਕਮੀ ਹੈ ਜਾਂ ਕੋਈ ਪਾਰਟ ਘੱਟ ਲੱਗਿਆ ਜਾਂ ਕੋਈ ਇਹ 'ਚ ਵੀਲ ਘੱਟ ਨੇ।
ਹਾਂਜੀ ਹਾਂਜੀ, ਹੂੰ,
ਕੀ ਹੈ, ਸਾਡੀ ਕੰਪਨੀ ਨੇ ਆਪਣਾ ਮਾਰਜਨ ਤੇ ਸਾਡੇ ਡੀਲਰ ਦਾ ਮਾਰਜਨ ਰੀਜ਼ਨੇਬਲ ਰੱਖਿਆ ਜੀ।
ਜੀ, ਹਾਂ,
ਉਹਦੇ ਕਰਕੇ ਮਤਲਬ ਕਿ ਹਰ ਸਾਡਾ ਸੁਪਨਾ ਇਹ ਹੈ ਵੀ ਇਹਨੂੰ ਅਸੀਂ ਘਰ ਘਰ ਤੱਕ ਪਹੁੰਚਾਈਏ।
ਬਿਲਕੁਲ,
ਜਿਹੜੇ ਵੀਰ ਦਾ ਸੁਪਨਾ ਰਹਿ ਜਾਂਦਾ ਮਤਲਬ ਕਿ ਵੀ ਆਪਾਂ ਇੰਨਾ ਕੁ ਪੈਸਾ ਲਾਉਣਾ, ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਉਹਨੂੰ ਨਵਾਂ ਟਰੈਕਟਰ ਦੇ ਸਕੀਏ ਜੀ।
ਹੂੰ, ਸਹੀ ਗੱਲ ਆ। ਹਾਂ, ਕੰਪਨੀ ਦੇ ਵਿੱਚ ਜਿਵੇਂ ਕਹਦੀ ਨਾ, ਮਾਰਕੀਟ ਦੇ ਵਿੱਚ ਹੋਰ ਵੀ ਬੜੇ ਸਾਰੇ ਟਰੈਕਟਰ ਹੈ, ਪਰ ਉਹ ਪੁਰਾਣੇ ਟਰੈਕਟਰਾਂ ਦੇ ਮੁਕਾਬਲੇ ਆਪਾਂ ਨਵਾਂ ਟਰੈਕਟਰ ਦੇ ਦਿੰਦੇ ਆ, ਹਨਾ।
ਦੇ ਸਕਦੇ ਆ ਜੀ। ਹਾਂ, ਠੀਕ ਹੈ।
ਤੇ ਬਾਕੀ ਆਪਾਂ ਦੱਸਿਓ ਘੱਟ ਤੋਂ ਘੱਟ ਹਾਰਸ ਪਾਵਰ ਦਾ ਆਪਣੇ ਕਿਹੜਾ ਟਰੈਕਟਰ ਖੜਾ ਇਸ ਟਾਈਮ?
ਹਾਂ,
ਇਹ ਜ਼ਿਆਦਾ ਜਿਹੜਾ ਛੋਟਾ ਟਰੈਕਟਰ ਜੀ ਇਹ ਵਰਤੇ ਜਾਊਗਾ।
ਹੌਲੇਜ ਵਾਸਤੇ, ਟਰਾਲੀ ਵਾਸਤੇ ਜਾਂ ਛੋਟਾ ਕਸਟਮਰ ਹੈ ਜੀ।
ਹਾਂ,
ਪਰ ਇਹ ਅਸਰ ਇਹ ਫਿਊਚਰ ਵਾਈਜ਼ ਪੂਰੀ ਫੁੱਲੀ ਲੋਡਡ ਟਰੈਕਟਰ ਹੈ ਜੀ।
ਅੱਛਾ ਜੀ, ਹੂੰ,
ਜਿਵੇਂ ਪਾਵਰ ਸਟੀਅਰਿੰਗ ਆ ਗਿਆ ਜੀ, ਸਾਈਡ ਗੇਅਰ ਆ ਗਿਆ ਜੀ, ਤੇਲ ਬ੍ਰੇਕ ਆ ਗਿਆ, ਰਿਵਰਸ ਪੀਟੀਓ ਆ ਗਿਆ ਜੀ।
ਅੱਛਾ, ਓਕੇ,
ਠੀਕ ਹੈ ਜੀ। ਹਰ ਫਿਊਚਰ ਨਾਲ ਮਤਲਬ ਕਿ ਡਬਲ ਕਲੱਚ ਦੀ ਸੁਵਿਧਾ ਜੀ ਇਹਦੇ ਵਿੱਚ। ਇਹ ਨਹੀਂ ਹੈ ਵੀ ਇਹਦੇ ਵਿੱਚ ਕੋਈ ਕਮੀ ਹੈ, ਠੀਕ ਹੈ।
ਠੀਕ ਹੈ ਜੀ, ਓਕੇ, ਹਾਂਜੀ,
ਪਾਵਰ ਮੁਤਾਬਕ ਇਹ ਹਾਰਸ ਪਾਵਰ 40 ਹਾਰਸ ਪਾਵਰ ਦੀ ਕੈਟਾਗਰੀ 'ਚ ਆ ਜਾਂਦਾ ਹੈ।
ਠੀਕ ਹੈ ਜੀ, ਹੂੰ,
ਪਰ ਜਿਹੜੇ ਫਿਊਚਰ ਨੇ ਉਹ ਸਾਡੇ ਮਤਲਬ ਕਿ ਜਿੰਨੇ ਆਮ ਵੱਡੀ ਹਾਰਸ ਪਾਵਰ ਦੇ ਟਰੈਕਟਰ ਨੇ ਉਹ ਸੇਮ ਰਹਿੰਦੇ ਆ ਜੀ ਇਹਨਾਂ 'ਚ।
ਉਹਨਾਂ ਵਾਲੀ ਨੇ। ਇਹ ਕਹਿ ਸਕਦੇ ਹਾਂ ਵੀ ਸਿਰਫ ਇਹ ਸਾਈਜ਼ ਦੇ ਵਿੱਚ ਥੋੜਾ ਜਿਹਾ ਛੋਟਾ ਹੈ, ਹਾਰਸ ਪਾਵਰ 'ਚ ਛੋਟਾ ਹੈ, ਪਰ ਜਿਹੜੇ ਫੀਚਰ ਨੇ ਉਹ ਸਾਰੇ ਇਹਦੇ ਵਿੱਚ ਨੇ।
ਛੋਟਾ ਜੀ, ਹਾਂ, ਹਾਂਜੀ ਹਾਂਜੀ, ਫਿਊਚਰ ਵਾਈਜ਼, ਹਾਂਜੀ ਹਾਂਜੀ, ਲਗਭਗ।
ਧਰਮੇ ਪਹਿਲਾਂ ਗੱਲ ਕਰ ਲਈ ਪਾਵਰ ਉਹ ਤੋਂ ਬਾਅਦ ਡਬਲ ਕਲੱਚ ਦੇ ਵਿੱਚ ਹੈ।
ਸਟੀਅਰਿੰਗ ਤੋਂ ਸਰ। ਡਬਲ ਕਲੱਚ ਚ ਆ ਜਾਂਦਾ ਜੀ। ਹਾਂਜੀ ਸਰ। ਤੇ ਰਿਵਰਸ PTO ਜੀ।
ਰਿਵਰਸ PTO ਆ ਗਿਆ।
ਮਲਟੀ ਸਪੀਡ PTO ਜੀ, ਜਿਹਨੂੰ ਆਪਾਂ ਅੱਜ ਕੱਲ ਮਤਲਬ ਕਿ ਜਿਹੜੀ ਪਹਿਲਾਂ ਜੀਟਰ ਦੀ ਟੈਕਨੀਕ ਸੀ ਜੀ, ਗੇਅਰਾਂ 'ਚ PTO। ਠੀਕ ਹੈ ਜੀ, ਉਹ ਆ ਜਾਂਦਾ ਜੀ। OIB break ਆ ਜਾਂਦੇ, ਤੇਲ ਵਾਲੀਆਂ ਬ੍ਰੇਕਾਂ ਜੀ।
ਤੇਲ ਬ੍ਰੇਕਾਂ, ਠੀਕ ਹੈ
ਹਾਂਜੀ, 1328 ਦੇ ਟਾਇਰ ਆ ਜਾਂਦੇ ਨੇ ਠੀਕ ਹੈ ਜੀ, ਸਾਈਡ ਗੇਅਰ ਆ ਜਾਂਦਾ ਜੀ।
ਜੀ। ਓਕੇ, ਇਹ ਮਾਡਲ ਡਿਸਟ੍ਰੀਬਿਊਟਰ ਦੇ ਵਿੱਚ ਵੀ ਆ?
ਨਹੀਂ, ਇਹ 'ਚ ਸਰ ਕੱਲਾ ਡਿਸਟ੍ਰੀਬਿਊਟਰ ਨਹੀਂ ਹੈ ਜੀ।
ਕੱਲਾ distributor
ਉਹ ਵੀ ਹਾਂ, ਮਤਲਬ ਕਿ ਹੌਲੇਜ ਵਾਸਤੇ ਰੱਖਣ ਵਾਸਤੇ।
ਠੀਕ ਹੈ ਜੀ।
ਇਹਨੇ ਜਿਹੜਾ ਮਤਲਬ ਕਿ ਡਿਸਟ੍ਰੀਬਿਊਟਰ ਦਾ ਕੰਮ ਚੱਲ ਜਾਂਦਾ ਨਾ, ਉਹ ਜ਼ਿਆਦਾ MB plough ਕਰਕੇ ਜੀ ਜਾਂ ਲੇਜ਼ਰ ਵਾਸਤੇ ਚਾਹੀਦਾ ਜੀ।
ਓਕੇ।
ਠੀਕ ਹੈ, ਉਹ ਫਿਰ ਮਤਲਬ ਕਿ 13 ਦੇ ਟਾਇਰਾਂ 'ਚ ਨਾ ਤਾਂ MB plough ਤੇ ਕੰਮ ਆਉਂਦਾ ਜੀ ਤੇ ਨਾ ਹੀ ਮਤਲਬ ਕਿ ਵੀ ਉਹ ਜੀ ਆਪਣਾ ਇਹ ਦੂਸਰੇ ਪਰਪਸ ਵਾਸਤੇ ਆਉਂਦਾ।
ਆਪਣੀ ਜਗ੍ਹਾ ਤੇ ਸਥਾਪਿਤ ਟਰੈਕਟਰ ਬਣਾਇਆ।
ਆਪਣੇ ਹਾਂ, ਆਪਣੀ ਜਗ੍ਹਾ 'ਚ ਜਿਹੜੇ ਕੰਮ ਵਾਸਤੇ ਬਣਿਆ ਉਹ 'ਚ ਪੂਰਾ ਪਰਫੈਕਟ ਹੈ ਜੀ।
ਓਕੇ, 13 ਦੇ ਟਾਇਰਾਂ ਦੇ ਵਿੱਚ ਹੈ। ਤੇ ਮੈਨੂੰ ਇਹ ਦੱਸਿਓ ਜੀ, 30 35 ਕਿਹੜੀ ਕੰਪਨੀ ਦੇ ਟਾਇਰ ਹੋਣਗੇ?
1328 ਦੇ ਟਾਇਰ। ਜੀ। ਇਹ 'ਚ ਸਰ ਆਏ ਨੇ ਕੰਪਨੀ ਵੱਲੋਂ ਅਪੋਲੋ ਜੀ।
ਪੋਲੋ ਦੇ ਚਾਰੇ ਟਾਇਰ ਹੋਣਗੇ?
ਹਾਂ, ਅਪੋਲੋ ਦੇ ਹੋਣਗੇ, MRF ਵੀ ਮਿਲ ਜਾਂਦਾ ਜੀ, ਗੁੱਡਈਅਰ ਹੁੰਦਾ ਜੀ ਸਾਡੇ ਕੋਲ ਟਾਇਰ।
ਠੀਕ ਹੈ ਜੀ।
ਜੀ।
ਤੇ ਲੈ ਮਿੱਤਰੋ, ਇਹਦੇ ਬਾਰੇ ਵੀ ਜਾਣਕਾਰੀ ਆਪਾਂ ਲੈ ਲਈ। ਇਹ ਹੈਗਾ ਜੀ 30 35 DI।
ਹਾਂਜੀ। ਹਾਂ, 40 ਹਾਰਸ ਪਾਵਰ ਦੀ ਕੈਟਾਗਰੀ 'ਚ ਟਰੈਕਟਰ ਚੱਲ ਜਾਂਦਾ ਜੀ ਇਹ।
ਓਕੇ ਓਕੇ, ਇਹ ਜਿਹੜਾ ਵਰਤਿਆ ਜਾਊਗਾ, ਜ਼ਿਆਦਾ ਵਰਤਿਆ ਜਾਊਗਾ ਜਿਹੜੇ ਸੱਜਣ ਕਿਰਾਏ ਦਾ ਕੰਮ ਕਰਦੇ ਨੇ।
ਕਿਰਾਏ ਦਾ ਕੰਮ ਕਰਦੇ ਸਰ, ਹਾਂ, ਹੌਲੇਜ ਵਾਸਤੇ, ਟਰਾਲੀ ਵਾਸਤੇ, ਕਿਸੇ ਆਪਣੇ ਮਤਲਬ ਕਿ ਵੀਰ ਭਰਾ ਨੇ ਰੇਤੇ ਬਜਰੀ ਦਾ ਕੰਮ ਕਰਦੇ ਨੇ ਜੀ, ਹਾਂਜੀ, ਭੱਠੇ ਤੇ ਲਾਉਣਾ, ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਨਾ ਜੀ? ਰੇਤਾ ਬਜਰੀ ਛੋਟੀ, ਹਾਂ ਬਿਲਕੁਲ। ਭੱਠੇ ਤੇ ਲਾਉਣਾ, ਇੱਟਾਂ ਢੋਣੀਆਂ ਨੇ। ਠੀਕ ਹੈ ਜੀ, ਉਹਦੇ ਵਾਸਤੇ।
ਉਸ ਸੈਗਮੈਂਟ 'ਚ ਬਹੁਤ ਵਧੀਆ ਟਰੈਕਟਰ ਹੈ ਜੀ ਇਹ।
ਓਕੇ, ਤੇ ਉਹ ਤੋਂ ਬਾਅਦ ਗੱਲ ਕਰਦੇ ਹਾਂ ਜਿਹੜਾ ਇਧਰਲੇ ਪਾਸੇ ਖੜਾ ਹੈ।
ਹਾਂਜੀ।
ਇਹ ਹੈਗਾ ਆਪਣਾ 30 60 DI HT।
30 60 HT ਜੀ।
ਓਕੇ, ਇਹਦੇ ਬਾਰੇ ਵੀ ਚਾਨਣਾ ਪਾਇਓ।
ਇਹ 'ਚ ਸਰ ਮੇਨ ਕੀ ਹੈ ਜੀ, ਜਿਵੇਂ ਅੱਜ ਟ੍ਰੈਂਡ ਆ ਜੀ 3 ਸਪੀਡ ਗੇਅਰ ਬਾਕਸ ਦਾ। ਇਹ ਸਾਡੀ ਕੰਪਨੀ ਨੇ ਜੀ 4 ਸਪੀਡ 'ਚ ਤਿਆਰ ਕੀਤਾ ਹੈ।
ਅੱਛਾ, 4 ਸਪੀਡ 'ਚ ਦਿੱਤਾ ਇਹ?
4 ਸਪੀਡ 'ਚ ਹੈ ਜੀ, ਹਾਂਜੀ ਹਾਂ।
ਓਕੇ।
ਮਤਲਬ ਕਿ ਹਾਈ ਲੋ 'ਚ ਹਾਈ ਲੋ ਹੈ।
ਠੀਕ ਹੈ ਜੀ।
ਅੱਛਾ, ਇਹ 'ਚ ਇਹ ਹੈ ਸਰ, ਮਤਲਬ ਕਿ ਵੀ ਜਿੱਦੇ ਤੁਸੀਂ ਇਹਦਾ 3 ਸਪੀਡ ਦਾ ਕੰਮ ਲੈਣਾ ਹੈ, ਉਹਦੇ ਗੇਅਰ ਲਾ ਲਓ।
ਜੀ। ਹਾਂਜੀ।
ਨਹੀਂ ਸਰ, ਇਹ ਟਰੈਕਟਰ 2 ਸਪੀਡ ਹੈ।
ਅੱਛਾ।
ਹਾਂਜੀ ਹਾਂ, ਇਹ ਨਹੀਂ ਹੈ ਮਤਲਬ ਕਿ ਵੀ ਜਿਵੇਂ ਆਪਾਂ ਸੈਲਫ ਮਾਰਤੀ ਆਮ ਕੰਪੀਟੀਟਰ ਦੇ ਟਰੈਕਟਰਾਂ ਦੇ, ਆਪਾਂ ਇੱਕ ਵਾਰੀ ਗੇਅਰ ਪਾ ਲਿਆ ਤਾਂ ਸਾਰਾ ਗੇਅਰ ਬਾਕਸ ਘੁੰਮਦਾ ਹੈ।
ਹਾਂਜੀ। ਹਾਂਜੀ।
ਇਹਦਾ 3 ਸਪੀਡ ਵਾਲਾ ਫ੍ਰੀ ਖੜਾ ਜੀ।
ਓਕੇ।
ਇਹਦਾ ਸਿਸਟਮ ਇਹ ਕਰਤਾ, ਜਿਵੇਂ ਆਪਾਂ PTO ਦਾ ਕੰਮ ਲੈਣਾ ਜੀ ਗੇਅਰ ਪਾਉਣ ਨਾਲ, ਇਹਦਾ ਗੇਅਰ ਪਾਉਂਗੇ ਤਾਂ ਸਰ ਇਹ ਮਤਲਬ ਕਿ 4 ਸਪੀਡ ਦਾ ਕੰਮ ਕਰੂ, ਅਦਰਵਾਈਜ਼ ਇਹ 2 ਸਪੀਡ ਟਰੈਕਟਰ ਹੈ, 2 ਸਪੀਡ ਆ ਜੀ।
ਹਾਂਜੀ। ਨਹੀਂ, 2 ਸਪੀਡ ਚੱਲੂਗਾ। ਉਹ ਤੋਂ ਬਾਅਦ ਇਹਨੂੰ ਖੁੱਲਾ ਡੁੱਲਾ ਦਿੱਤਾ ਪਲੇਟਫਾਰਮ।
ਜੀ ਜੀ ਜੀ, ਇਹ ਸਰ ਮਤਲਬ ਕਿ ਜਿਵੇਂ ਆਪਾਂ ਕੋਈ ਲੰਮਾ ਟਾਈਮ ਚਲਾਉਣਾ ਹੈ, ਠੀਕ ਹੈ, ਵੀ ਸਾਡੇ ਡਰਾਈਵਰ ਨੂੰ ਥਕਾਵਟ ਨਾ ਹੋਵੇ, ਕੰਪਨੀ ਨੇ ਮਤਲਬ ਕਿ ਉਹਨੂੰ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਇਹ ਮਤਲਬ ਕਿ ਜਿਵੇਂ ਜਾਂ ਅੱਜ ਜ਼ਮਾਨੇ ਦੀ ਮੰਗ ਹੈ, ਉਹਦੇ ਹਿਸਾਬ ਨਾਲ ਮਤਲਬ ਕਿ ਕੰਪਨੀ ਨੇ ਖੁੱਲਾ ਡੁੱਲਾ ਪਲੇਟਫਾਰਮ ਦਿੱਤਾ ਜੀ, ਵੀ ਸਾਡਾ ਡਰਾਈਵਰ ਕੰਫਰਟੇਬਲ ਰਵੇ ਜੀ।
ਹਾਂਜੀ। ਬਿਲਕੁਲ ਜੀ। ਠੀਕ ਹੈ ਜੀ। ਓਕੇ।
ਜੀ।
ਤੇ ਚਾਰੇ ਟਾਇਰ ਇਹ ਮਾਰਕੀਟ ਮਿਲਣਗੇ MRF ਦੇ?
ਇਹ ਸਰ MRF ਜੀ। ਜੀ ਜੀ ਜੀ।
ਇਹ 16 ਦੇ ਟਾਇਰਾਂ 'ਚ ਹੋਊਗਾ ਜੀ?
ਹਾਂਜੀ, 16 9 28 ਦੇ ਟਾਇਰ ਸਾਈਜ਼ ਹੈ ਜੀ ਇਹਦਾ।
ਓਕੇ।
ਅਗਲਾ ਟਾਇਰ ਜੀ 750 16 ਜੀ।
ਠੀਕ ਹੈ ਜੀ।
ਜੀ।
ਤੇ ਉਹ ਤੋਂ ਬਾਅਦ ਮੈਨੂੰ ਇਹ ਦੱਸੋ ਜੀ, ਇਹਦੀ ਲਿਫਟ ਕੰਪੈਸਿਟੀ ਦੀ ਜੇ ਗੱਲ ਕਰੀਏ?
ਇਹ ਸਰ ਇਹ ਮਿਲ ਜੂਗਾ ਜੀ 2200 kg ਚ, 22 ਕੁਇੰਟਲ ਲਿਫਟ ਕਪੈਸਿਟੀ ਜੀ।
ਜੀ। 22 ਕੁਇੰਟਲ।
ਜੀ ਜੀ।
ਤੇ ਇਹ 60 ਹਾਰਸ ਪਾਵਰ ਚ ਆ ਜਾਂਦਾ?
ਹਾਂਜੀ, ਇਹ ਮਤਲਬ ਕਿ ਅੱਜ ਜੇ ਆਪਾਂ ਪੋਲਿਊਸ਼ਨ ਦੇ ਨੋਰਮਜ਼ ਨੂੰ ਦੇਖਦੇ ਆ ਨਾ, ਜਿਹੜੇ ਸਰ ਮਤਲਬ ਕਿ ਇਨਲਾਈਨ ਪੰਪ 'ਚ ਟਰੈਕਟਰ ਚਲੇ ਜਾਂਦੇ ਨੇ, ਮਾਈਕੋ ਪੰਪ 'ਚ ਕਹਿ ਲਈਏ ਆਪਾਂ, ਉਹ ਸਰ ਉਹਦੀ ਜਿਹੜੀ ਹਾਰਸ ਮਤਲਬ ਕਿ RC ਦੀ ਕੈਟਾਗਰੀ ਚੱਲੀ ਜਾਂਦੀ ਆ, ਉਹ 50 HP 'ਚ ਚੱਲ ਜਾਂਦੀ ਆ।
ਹਾਂਜੀ। ਜੀ ਜੀ। ਓਕੇ।
ਜਿਵੇਂ ਆ ਦੇਖੋ ਸਰ, ਇਹ ਤੇ ਭਾਰਤ 3A ਲਿਖਿਆ ਜੀ, ਇਹ ਟਰਨ 3A ਹੈ ਜੀ।
ਹਾਂਜੀ। ਜੀ।
ਠੀਕ ਹੈ ਸਰ, ਮਤਲਬ ਕਿ ਜੇ ਆਪਾਂ ਇਹਦੀ ਹਾਰਸ ਪਾਵਰ ਦੀ ਕਾਪੀ ਦੀ ਗੱਲ ਕਰੀਏ ਤਾਂ ਇਹ 50 HP 'ਚ ਆ, ਨਹੀਂ ਅਦਰਵਾਇਜ਼ ਇਹ 65 HP ਦੀ ਕੈਟਾਗਰੀ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ। ਅੱਛਾ।
ਜੀ।
ਫਿਰ ਤਾਂ ਧੱਕੜ ਟਰੈਕਟਰ ਕਹਿ ਸਕਦੇ ਇਹਨੂੰ, ਹਨਾ?
ਹਾਂ, ਪੂਰਾ ਤੱਕੜ ਹੈ ਜੀ। ਹਾਂਜੀ।
ਉਹ ਤੋਂ ਬਾਅਦ ਮੈਨੂੰ ਇਹ ਦੱਸਿਓ ਵੀ ਜੀ, ਇਹਦੀ ਜੇ ਆਪਾਂ ਗੱਲ ਕਰੀਏ, ਕਿੰਨੇ ਬਜਟ ਦੇ ਵਿੱਚ ਇਹਦੀ ਸਰਵਿਸ ਹੋ ਜਾਂਦੀ ਹੈ, ਕਿੰਨੇ ਘੰਟਿਆਂ ਤੇ ਹੋਊਗੀ, ਇਹਦੀ ਗਾਰੰਟੀ ਇਹਦੀ ਕਿੰਨੀ?
ਹਾਂਜੀ ਸਰ। ਹਾਂਜੀ ਸਰ, ਇਹ ਚ ਮਤਲਬ ਕਿ ਜਿਹੜੀ ਸਰਵਿਸ ਦਾ ਪੀਰੀਅਡ ਹੈ ਜੀ, ਠੀਕ ਆ, ਉਹ ਪਹਿਲਾ ਹੈਗਾ ਜੀ 50 ਤੋਂ 100 ਘੰਟੇ ਦੇ ਵਿੱਚ ਵਿੱਚ ਸਰਵਿਸ ਕਰਵਾਉਣੀ ਹੁੰਦੀ ਹੈ ਜਿਹੜੀ ਗਾਹਕ ਨੇ, ਜਿਹਦੇ ਵਿੱਚ ਇੰਜਨ ਆਇਲ ਜੀ, ਡੀਜ਼ਲ ਫਿਲਟਰ, ਮੋਬਿਲ ਆਇਲ ਫਿਲਟਰ ਤੇ ਹਾਈਡ੍ਰੋਲਿਕ ਫਿਲਟਰ ਚੇਂਜ ਹੋਣਾ ਜੀ।
ਠੀਕ ਹੈ ਜੀ।
ਜਿਹੜੀ ਕੋਸਟਿੰਗ ਹੈ ਜੀ, ਉਹ 4000 ਦੇ ਲਗਭਗ ਚੱਲ ਜਾਂਦੀ ਹੈ ਸਰ ਇਹਦੀ।
ਅੱਛਾ, 4000 ਦੇ ਵਿੱਚ ਇਹਦੀ ਸਰਵਿਸ ਠੀਕ ਹੈ ਜੀ।
ਸਰਵਿਸ ਹੋ ਜਾਂਦੀ ਹੈ ਜੀ ਪਹਿਲੀ ਸਰਵਿਸ। ਠੀਕ ਹੈ ਜੀ, ਫਿਰ ਇਹਦੀ ਸਰਵਿਸ ਦੂਜੀ ਹੋਣੀ ਹੈ ਜੀ 250-250 ਘੰਟਾ ਐਡ ਕਰਕੇ।
ਜੀ।
ਜੀ।
ਓਕੇ।
ਹਾਂਜੀ।
ਉਹ ਤੋਂ ਬਾਅਦ ਇਹ ਡਬਲ ਪੰਪ 'ਚ ਆ ਗਿਆ।
ਹਾਂਜੀ ਸਰ।
ਡਬਲ ਪੰਪ ਦੇ ਵਿੱਚ ਆ ਗਿਆ।
ਹਾਂਜੀ, ਡਬਲ ਲਿਫਟ ਪੰਪ ਹੈ ਜੀ।
ਹਾਂਜੀ।
ਇਹ ਸਰ ਹਾਈਡ੍ਰੋਲਿਕ ਦਾ ਚੱਲਿਆ ਜਾਂਦਾ ਹੈ। ਠੀਕ ਹੈ ਜੀ, ਇਹ ਪਾਵਰ ਸਟੀਅਰਿੰਗ ਨੂੰ ਚੱਲਿਆ ਜਾਂਦਾ, ਅਲੱਗ-ਅਲੱਗ ਹੈ।
ਠੀਕ ਹੈ ਜੀ।
ਆਮ ਨਾ ਕੰਪੀਟੀਟਰ ਤੇ ਕਿਆ ਹੁੰਦਾ ਸਰ, ਇਹ ਜੋੜਾ ਹੁੰਦਾ ਹੈ। ਮਤਲਬ ਕਿ ਵੀ ਜੇ ਤੁਹਾਡੀ ਆਹ ਚੀਜ਼ ਕੰਮ ਕਰ ਗਈ ਤਾਂ ਪੂਰੇ ਦੀ ਪੂਰਾ ਟੈਂਡਮ ਚੇਂਜ ਕਰਨਾ ਪੈਂਦਾ।
ਜੀ ਜੀ।
ਇਹ 'ਚ ਇਹ ਵੀ ਤੁਹਾਡਾ ਮਤਲਬ ਕਿ ਹਾਈਡ੍ਰੋਲਿਕ ਕੰਮ ਛੱਡ ਗਿਆ ਤਾਂ ਹਾਈਡ੍ਰੋਲਿਕ ਚੇਂਜ ਕਰ ਲਓ। ਠੀਕ ਹੈ ਜੀ, ਪਾਵਰ ਸਟੀਅਰਿੰਗ ਦਾ ਕੰਮ ਛੱਡ ਗਿਆ ਤਾਂ ਤੁਸੀਂ ਉਹ ਕਰ ਲਓ। ਇਹ 'ਚ ਕਾਸਟ ਕਟਿੰਗ ਹੋ ਜਾਂਦੀ ਹੈ ਸਰ।
ਉਹ ਕਰ ਲਓ। ਠੀਕ ਹੈ ਜੀ।
ਗਾਹਕ ਨੂੰ ਕੱਲ ਨੂੰ ਸਸਤਾ ਪੈਂਦਾ ਰਿਪੇਅਰ ਕਰਾਉਣ ਵਾਸਤੇ।
Okay okay.
ਜੀ।
ਤੇ ਜੇ ਆਪਾਂ ਗੱਲ ਕਰ ਲਈਏ, ਕੱਲਾ ਪਲੇਟਫਾਰਮ ਨਹੀਂ ਧਰਮ, ਇਹਦੇ ਨਾਲ ਹੀਟ ਗਾਰਡ ਵੀ ਦਿੱਤੇ ਹਨਾ?
ਹੀਟ ਗਾਰਡ ਵੀ ਦਿੱਤੇ ਸਰ। ਹਾਂਜੀ।
ਤੇ ਡਰਾਈਵਰ ਨੂੰ ਚੜਨ ਵਾਸਤੇ ਬਿਲਕੁਲ ਘੈਂਟ ਤਰੀਕੇ ਨਾਲ, ਇਹਨਾਂ ਨੇ
ਹਾਂਜੀ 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 ਮਤਲਬ ਕਿ ਵੀ ਕਿਸੇ ਤਾਂ ਸਾਡੇ ਨਾਲ ਜੁੜ ਕੇ ਕੋਈ ਗਾਹਕ ਨੂੰ ਸਮੱਸਿਆ ਨਾ ਆਵੇ ਜੀ ਪੂਰੀ, ਮਤਲਬ ਕਿ ਵੀ ਅਸੀਂ ਪੂਰੀ ਕੋਸ਼ਿਸ਼ ਕਰੀ ਆ ਸਾਡੇ ਵੱਲੋਂ ਵੀ ਅਸੀਂ ਹਰ ਇੱਕ ਉਹਦੀ ਖਰੇ ਉਤਰੀ ਉਹਦੀ ਮਦਦ।
ਹੈ ਜੀ। Okay okay okay.
Sir, ਇਹਦੇ ਆਪਾਂ ਪਾਵਰ ਸਟੀਅਰਿੰਗ ਦੀ ਗੱਲ ਕਰੀਏ ਜੀ।
ਹਾਂਜੀ।
ਇਹ ਚ ਮਤਲਬ ਕਿ ਬੈਲੈਂਸ ਟਾਈਪ ਆਉਂਦਾ ਜੀ।
ਜੀ।
ਡਬਲ ਐਕਟਿੰਗ ਕਹਿੰਦੇ ਨੇ ਇਹਨੂੰ।
ਡਬਲ ਸਿਲੰਡਰ।
ਹਾਂਜੀ, ਡਬਲ ਸਿਲੰਡਰ, ਦੋਨੇ ਪਾਸੇ ਕੰਮ ਕਰਦਾ ਸਰ।
ਓਕੇ।
ਇਹਦੇ ਨਾਲ ਕਿਆ ਨਾ ਪਾਵਰ ਸਟੀਅਰਿੰਗ ਮਤਲਬ ਕਿ ਬੈਲੈਂਸ ਹੋ ਕੇ ਚੱਲਦਾ ਜੀ। ਆਪਾਂ ਮਤਲਬ ਕਿ ਕਈ ਵਾਰੀ ਜਿਵੇਂ ਆਮ ਕਹਾਵਤ ਸੀ ਪਹਿਲਾਂ ਮਤਲਬ ਕਿ ਵੀ ਪਾਵਰ ਸਟੀਅਰਿੰਗ ਜੀ ਕਿਰਚੀ ਮਾਰ ਜਾਂਦਾ। ਸਰ, ਇਹ ਉਹਨੂੰ ਬੈਲੈਂਸ ਕਰਨ ਵਾਸਤੇ ਹੈ।
ਠੀਕ ਆ।
ਹਾਂਜੀ।
ਬਰਾਬਰ ਪਾਵਰ ਮਿਲੂ।
ਬਰਾਬਰ ਮਿਲਣੀ, ਹਾਂ, ਇਹਨੇ ਬੈਲੈਂਸ ਕਰ ਜਾਣਾ। ਜੇ ਕੋਈ ਬੱਚੇ ਨੇ ਕਰ ਵੀ ਦਿੱਤਾ ਜਾਂ ਆਪਾਂ ਤੋਂ ਕਈ ਵਾਰੀ ਜ਼ਿਆਦਾ ਸਪੀਡ ਤੇ ਸਟੀਅਰਿੰਗ ਵੀਲ ਦਾ ਕੋਈ ਉਹ ਹੁੰਦਾ ਹੈ, ਤਾਂ ਇਹਨੇ ਆਪਣੇ ਆਪ ਬੈਲੈਂਸ ਕਰ ਜਾਣਾ ਇੱਥੋਂ।
ਬਿਲਕੁਲ।
ਹਾਂਜੀ।
ਇਹ ਵੀ ਗੱਲ ਘੈਂਟ ਤੇ ਜੇ ਆਪਾਂ ਗੱਲ ਕਰੀਏ ਜੀ, ਇਹਦੀ ਹਾਈਟ ਕਿੰਨੀ ਕੁ ਹੋਣੀ ਆ ਲੰਬੀ?
ਜੀ। ਇਹ ਹਾਈਟ ਸਰ ਮਤਲਬ ਕਿ ਆਮ ਇੰਡਸਟਰੀ ਤੋਂ ਜ਼ਿਆਦਾ ਹੈ।
ਆਮ ਇੰਡਸਟਰੀ ਤੋਂ ਜ਼ਿਆਦਾ?
ਕਿਉਂ ਆ ਜੀ? ਉਹ ਮਤਲਬ ਕਿ ਜਿਵੇਂ ਹੁਣ ਅੱਜ ਯੁੱਗ ਆ ਜੀ ਸੁਪਰ ਸੀਡਰ ਦਾ। ਸੁਪਰ ਸੀਡਰ ਸਰ ਇਹ ਆ ਜੀ ਮਤਲਬ ਕਿ ਵੀ ਜਿਵੇਂ ਆਪਾਂ ਲੋਡ ਜ਼ਿਆਦਾ ਚੱਲ ਜਾਂਦਾ ਉਹਦਾ ਲਿਫਟ ਤੇ।
ਹਾਂਜੀ।
ਠੀਕ ਹੈ, ਲੰਬਾਈ ਜ਼ਿਆਦਾ ਹੋਣ ਕਰਕੇ ਮਤਲਬ ਕਿ ਜਿਹੜੀ ਟਰੈਕਟਰ ਦੀ ਫਰੰਟ ਲਿਫਟਿੰਗ ਹੈ, ਜਾਂ ਆਪਾਂ ਕੋ ਕਹਿੰਦੇ ਵੀ ਅੱਗੋਂ ਟਰੈਕਟਰ ਉੱਠਦਾ ਹੈ, ਉਹਦੇ ਚਾਂਸ ਬਹੁਤ ਘੱਟ ਜਾਂਦੇ ਨੇ ਜੀ।
ਉੱਠਦਾ, ਮਤਲਬ ਮਿੱਟੀ ਦੇ ਗੱਟੇ ਭਰ ਭਰ ਕੇ ਮੂਹਰੇ ਰੱਖਣ ਦੀ ਲੋੜ
ਬਿਲਕੁਲ। ਨਹੀਂ, ਮਤਲਬ ਹੀ ਨਹੀਂ ਹੈ ਜੀ, ਉਸ ਕਰਨ ਦੀ ਲੋੜ ਨਹੀਂ ਸਰ ਤੁਸੀਂ।
ਕਿਉਂਕਿ ਹਾਂ, ਆਪਾਂ ਆਮ ਦੇਖਦੇ ਹਾਂ ਨਾ ਮਾਰਕੀਟ, ਜਿਹੜਾ ਸੁਪਰ ਸੀਡਰ ਦਾ weight ਬਹੁਤ ਜ਼ਿਆਦਾ ਹੁੰਦਾ ਹੈ, ਟਰੈਕਟਰ ਸਿਰਫ ਦੋ ਟਾਇਰਾਂ ਤੇ ਹੀ ਰਹਿੰਦਾ।
ਹੋ ਜਾਂਦਾ ਜੀ। ਬਿਲਕੁਲ ਜੀ। ਕਿਉਂ ਉਹ ਚ ਕਿਆ ਸਰ, ਮਤਲਬ ਕਿ ਜੇ ਆਪਾਂ ਸੁਪਰ ਸੀਡਰ ਕਿਸੇ ਦਾ ਵੀ ਲੈਣਾ, ਘੱਟੋ ਘੱਟ ਉਹ 10 11 ਕੁਇੰਟਲ ਦੇ ਤਾਂ ਲਗਭਗ ਵੈਸੇ ਹੀ ਚਲਿਆ ਜਾਂਦਾ।
ਬਿਲਕੁਲ।
ਫਿਰ ਆਪਾਂ ਉਹਦੇ ਵਿੱਚ ਮਤਲਬ ਕਿ ਜਿਵੇਂ ਆਪਾਂ ਹਾਂ, ਬੀਜ ਵਗੈਰਾ ਹੋ ਗਿਆ, ਖਾਦ ਹੋ ਗਈ ਜੀ, 2-2 ਕੁਇੰਟਲ ਉਹ ਐਡ ਕਰ ਲਓ ਜੀ।
ਬੀਜ ਪਾਉਂਦੇ ਬਿਲਕੁਲ ਜੀ।
ਇਹ ਨਹੀਂ ਪਤਾ ਫਿਰ ਜ਼ਿਮੀਦਾਰ ਉੱਪਰ ਦੋ ਬੋਰੀਆਂ ਹੋਰ ਰੱਖ ਲਏ ਜੀ, ਹਨਾ? ਠੀਕ ਆ, ਉਹਨੂੰ ਕੰਟਰੋਲ ਕਰਨ ਵਾਸਤੇ ਟਰੈਕਟਰ ਦੀ ਲੈਂਥ ਵਗੈਰਾ, ਜਿਵੇਂ ਹੁਣ ਇਹਦਾ ਮਤਲਬ ਕਿ ਆ ਚੁੱਲ੍ਹਾ ਹੈ ਜੀ।
ਹਾਂਜੀ।
ਇਹ ਚ ਬਹੁਤ weight ਹੈ ਜੀ, ਮਤਲਬ ਕਿ ਇਹ ਘੱਟੋ ਘੱਟ 2.5 ਕੁਇੰਟਲ ਦੇ ਲਗਭਗ ਦਿੱਤਾ।
ਅੱਛਾ, 2.5 ਕੁਇੰਟਲ ਦਾ
ਜੀ, ਹਾਂ, ਪੂਰੀ ਕੋਸਟਿੰਗ ਦਾ ਜੀ ਇਹ।
ਓਕੇ।
ਠੀਕ ਹੈ। ਅੱਛਾ, ਇਹ ਆ ਇਹ ਕੰਪਨੀ ਦੀ ਆਪਣੀ ਮੈਨੂਫੈਕਚਰ ਹੈ ਜੀ।
ਜੀ।
ਜਿਆਦੇ ਢਲਾਈ ਸਾਡੀ, ਮਤਲਬ ਕਿ ਜਿੱਥੇ ਮੇਰੀ ਕੰਪਨੀ ਹੈ ਬੱਦੀ ਚ, ਹਿਮਾਚਲ ਚ, ਸਾਰੀ ਢਲਾਈ ਖੁਦ ਆਪ ਕਰ ਰਹੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ ਸਰ।
ਇਹਦਾ ਡਿਜ਼ਾਈਨ ਬੱਦੀ ਦਾ ਆਪ
ਆਪਣਾ ਜੀ, ਆਪਣਾ ਆਪਣਾ ਕੰਪਨੀ ਦਾ।
ਇੰਡੋ ਦਾ, ਹਨਾ?
ਸਰ, ਇੰਜਨ ਦੀ ਗੱਲ ਕਰੀਏ ਆਪਾਂ ਨਾ, ਇਹ ਮਤਲਬ ਕਿ ਜੀਟਰ ਟਾਈਪ ਇੰਜਨ ਆ, ਉਰਸਰ ਟਾਈਪ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਹਾਂਜੀ, ਮਤਲਬ ਕਿ ਭਰੋਸਾ ਪੂਰਾ ਜੀ, ਹਾਂ, ਹਾਂ।
ਫਿਰ ਜੀਟਰ ਤਾਂ ਸੱਜਣਾ ਦਾ ਭਰੋਸਾ ਬਣਿਆ ਹੋਇਆ ਕਿਸਾਨ ਭਰਾਵਾਂ, ਕਿਉਂਕਿ ਜੀਟਰ ਜਿਹੜਾ ਇੰਜਨ ਹੈ ਨਾ ਪਹਿਲਾਂ ਤੋਂ ਹੈ, ਮੇਰੇ ਹਿਸਾਬ ਨਾਲ ਸਾਡੇ ਬਾਪੂ ਹੋਰਾਂ ਦੀ ਉਮਰਾਂ ਲੰਘ ਗਈਆਂ।
ਮੈਂ ਤੁਹਾਨੂੰ ਉਹੀ ਕਹਿਣਾ ਨਾ, ਕਈ ਵਾਰੀ ਸਰ ਕਸਟਮਰ ਨਾ ਵੀਡੀਓ ਦੇਖ ਕੇ ਜੱਜਮੈਂਟ ਕਰ ਲੈਂਦਾ ਹੈ ਵੀ ਸਸਤਾ ਹੈ, ਵੀ ਕੋਈ ਚੀਜ਼ ਮਾੜੀ ਨਾ ਲਾਈ ਹੋਵੇ।
ਬਿਲਕੁਲ।
ਨਹੀਂ, ਜੀਟਰ ਮਤਲਬ ਕਿ ਕੋਈ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ ਜੀ। ਜਿਹਨੂੰ ਆਪਣੀਆਂ ਮਤਲਬ ਕਿ ਪੀੜ੍ਹੀਆਂ ਹੰਢਾ ਚੁੱਕੀਆਂ ਨੇ ਇਹ ਇੰਜਨ ਨੂੰ।
ਸਹੀ ਗੱਲ ਹੈ।
ਹਾਂਜੀ ਸਰ।
ਤੇ ਉਹ ਤੋਂ ਬਾਅਦ ਜੇ ਗੱਲ ਕਰੀਏ ਜੀ, ਤੇ ਧਰਮੇ ਆਹ ਰਿਮ ਆਪਣੇ ਮਗਰਾੜ ਵਗੈਰਾ ਸਾਰੇ ਦਿਖਾ ਹਨਾ, ਪਿੱਛੋਂ ਲੁੱਕ ਚੈੱਕ ਕਰਵਾ। ਤੇ ਭਾਜੀ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ।
ਡਬਲ Distributor sir.
Okay.
ਮਤਲਬ ਕਿ ਟਰਾਲੀ ਹੁੱਕ, ਡਰਾਬਰ ਜੀ, ਇਹ ਕੰਪਨੀ ਵੱਲੋਂ ਫਿਟਡ ਹੋ ਕੇ ਆ ਕੇ ਆਉਂਦੇ ਪਿੱਛੋਂ ਜੀ।
ਹਾਂਜੀ, ਓਕੇ।
ਫਰੰਟ ਤੇ ਬੰਪਰ ਜੀ ਇਹਦਾ।
ਪੀਟੀਓ ਦਾ ਕੀ ਸਿਸਟਮ ਹੋਊ ਜੀ ਇਹਦਾ?
ਪੀਟੀਓ ਸਰ ਇਹਦੇ 540 ਚੱਕਰ ਨੇ ਜੀ।
ਹਾਂਜੀ।
ਠੀਕ ਹੈ ਜੀ, ਨਾਲ ਰਿਵਰਸ ਪੀਟੀਓ ਜੀ।
ਓਕੇ।
ਨਾਲ ਮਲਟੀ ਸਪੀਡ ਹੈ, ਗੇਅਰਾਂ 'ਚ ਪੀਟੀਓ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਓਕੇ, ਚੇਂਜ ਕਰਨ ਦੀ ਕੋਈ ਲੋੜ ਨਹੀਂ, ਇੱਥੇ ਫਰਕ ਹੋਊਗਾ।
ਬਸ ਇੱਥੇ ਫਰਕ ਪੈ ਜਾਣਾ, ਜਿਹੋ ਜਿਹਾ ਇੰਪਲੀਮੈਂਟ ਹੈ ਜੀ, ਮਤਲਬ ਕਿ ਤੁਹਾਡੇ ਲੋਡ ਦੇ ਹਿਸਾਬ ਨਾਲ ਤੁਸੀਂ ਪੀਟੀਓ ਦੀ ਸਪੀਡ ਵਧਾ ਘਟਾ ਸਕਦੇ ਹੋ।
ਓਕੇ ਓਕੇ ਇਹਦੀ ਆਪਣੇ ਲਿਫਟ ਕਪੈਸਿਟੀ ਦੱਸੀ ਸੀ ਆਪਾਂ?
22 ਕੁਇੰਟਲ ਜੀ।
22 ਕੁਇੰਟਲ।
ਜੀ ਜੀ।
ਤੇ ਧਰਮੇ ਉੱਪਰੋਂ ਵੀ ਪਲੇਟਫਾਰਮ ਸਾਰਾ ਚੈੱਕ ਕਰਵਾ ਦੇ, ਖੁੱਲਾ ਡੁੱਲਾ ਹਨਾ।
ਇੱਕ ਵਾਰੀ ਨਿਗਾਹ ਮਰਵਾ ਦਿਓ।
ਹਾਂ, ਬਾਕੀ ਇਹ ਹੈਗਾ ਜੀ 16 ਦੇ ਟਾਇਰਾਂ ਦੇ ਵਿੱਚ ਹਨਾ?
ਜੀ ਜੀ, 16 9 28 ਦੇ ਟਾਇਰ ਜੀ।
ਤੇ ਇਹ ਵੀ ਇਹ ਆ ਗਿਆ ਜੀ ਆਪਣਾ 3060 ਇਹ ਤੋਂ ਇਲਾਵਾ ਹੋਰ?
3060 HT sir. ਇਹ ਸਰ ਇਹ ਮਤਲਬ ਕਿ ਦੋ ਮਾਡਲ ਨਾ ਦੋ ਰੰਗਾਂ 'ਚ ਅਵੇਲੇਬਲ ਹੈ ਜੀ।
ਠੀਕ ਹੈ ਜੀ।
ਹਾਂਜੀ, ਮਤਲਬ ਕਿ ਨੀਲੇ 'ਚ ਤੇ ਮਤਲਬ ਕਿ ਬਲੂ 'ਚ, ਆ ਸੌਰੀ, ਗ੍ਰੀਨ 'ਚ।
ਹਾਂ, ਤੋਤੇ ਹਰੇ ਜਿਹੇ ਰੰਗ 'ਚ ਹਨਾ।
ਹਾਂਜੀ।
ਠੀਕ ਹੈ ਜੀ। ਭਾਜੀ, ਇਹ ਤੋਂ ਇਲਾਵਾ ਜਿਹੜਾ ਉਹ ਖੜਾ ਮਾਡਲ?
ਸਰ ਇਹ ਹੈਗਾ ਜੀ 3055 ਸਰ।
3055। ਓਕੇ।
ਹਾਂਜੀ।
ਇਹਦੇ ਵਿੱਚ ਉਹਦੇ ਨਾਲੋਂ ਕੀ ਫਰਕ ਰਹੂਗਾ?
ਇਹਦੀ ਸਰ 5 ਹਾਰਸ ਪਾਵਰ ਘੱਟ ਹੈ।
ਅੱਛਾ।
ਹਾਂਜੀ, ਉਹ ਜਿਵੇਂ ਮਤਲਬ ਕਿ 65 ਹਾਰਸ ਪਾਵਰ ਦੀ ਕੈਟਾਗਰੀ ਚ ਲਿਆ ਜਾਂਦਾ।
ਜੀ ਹਾਂ।
ਇਹ 60 HP category ਚ ਲਿਆ ਜਾਂਦਾ ਜੀ। ਬਾਕੀ ਫਿਊਚਰ ਵਾਈਜ਼, ਲੰਬਾਈ ਵਾਈਜ਼, ਮਤਲਬ ਕਿ ਸਾਰਾ ਸੇਮ ਆ ਸਰ।
ਬਾਕੀ ਸਾਰਾ ਸੇਮ ਆ।
ਬਿਲਕੁਲ ਜੀ, ਬਿਲਕੁਲ।
ਟਾਇਰਾਂ ਦਾ ਵੀ weight same ਹੋਊਗਾ ਉਹੀ?
ਇਹ ਚ ਆਪਾਂ ਨੂੰ ਸਰ ਦੋ ਮਾਡਲ ਮਿਲ ਜਾਂਦੇ ਨੇ, ਇੱਕ ਚਾਰ ਸਿਲੰਡਰ ਚ, ਇੱਕ ਤਿੰਨ ਸਿਲੰਡਰ ਚ। ਉਹਨੂੰ ਸਰ NV ਬੋਲਦੇ ਆ ਜੀ ਅਸੀਂ।
ਠੀਕ ਹੈ ਜੀ।
ਹਾਂ, ਉਹ ਵੀ ਇੱਕ ਵਾਰੀ ਤੁਹਾਨੂੰ ਮੈਂ ਪਲੀਜ਼ ਆ ਜਾਓ, ਦਿਖਾ ਦੇਣਾ, ਵਿਜ਼ਿਟ ਕਰ ਲਓ ਸਰ ਉਹ ਟਰੈਕਟਰ ਤੇ ਵੀ।
ਬਾਕੀ ਸਾਰਾ ਕੁਝ ਸੇਮ ਪਲੇਟ?
ਹਾਂਜੀ, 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 ਹਾਂਜੀ।
ਉਹੀ ਸਾਈਜ਼ ਦੇ ਵਿੱਚ ਟਾਇਰ ਹੋਣਗੇ, ਉਹੀ ਚਾਰੇ ਟਾਇਰ MRF ਦੇ ਹਨਾ?
ਹਾਂਜੀ ਹਾਂਜੀ, ਤੇ ਫਿਊਚਰ ਵਾਈਜ਼ ਸਭ ਕੁਝ ਸੇਮ ਆਊਗਾ ਜੀ।
ਬਿਲਕੁਲ ਸੇਮ ਆਊਗਾ।
ਬਿਲਕੁਲ ਜੀ, ਬਿਲਕੁਲ।
ਇਹ ਵੀ ਦੋ ਕਲਰਾਂ ਦੇ ਵਿੱਚ ਮਿਲ ਜੂਗਾ ਜੀ?
ਹਾਂਜੀ, ਇਹ ਵੀ ਦੋ ਕਲਰ ਚ ਅਵੇਲੇਬਲ ਹੋ ਜੂਗਾ। ਇਹ ਚੱਲ ਜਾਂਦਾ ਸਰ NV ਦਾ ਮਾਡਲ।
ਅੱਛਾ, ਇਹ ਵਾਲਾ NV ਆ ਗਿਆ।
NV ਜੀ, ਇਹ ਵੀ ਮਤਲਬ ਕਿ 55 HP category ਚੱਲ ਜਾਂਦਾ ਜੀ।
ਠੀਕ ਹੈ ਜੀ।
ਇਹ ਬਟ ਤਿੰਨ ਸਿਲੰਡਰ ਚ ਹੈ ਜੀ।
ਉਹ ਚਾਰ ਸਿਲੰਡਰ ਚ, ਇਹ
ਇਹ ਤਿੰਨ ਚ ਆ। ਇਹ ਸਰ 14 9 28 ਚ ਟਾਇਰ ਸੀ ਜੀ।
ਜੀ।
ਤੇ ਇਹ ਚ ਆਪਸ਼ਨ ਹੈ ਵੀ ਆਪਾਂ 16 9 28 ਟਾਇਰ ਲੈਣਾ ਤਾਂ ਮਿਲ ਸਕਦਾ ਜੀ।
ਪਾ ਸਕਦੇ ਆ?
ਬਿਲਕੁਲ, ਨਹੀਂ ਨਹੀਂ, ਪਾ ਕੇ ਨਹੀਂ, ਕੰਪਨੀ ਵੱਲੋਂ ਪੈ ਕੇ ਆਉਣਾ ਸਰ।
ਅੱਛਾ, ਕੰਪਨੀ ਵੱਲੋਂ?
ਹਾਂਜੀ, ਨਾ ਨਾ ਨਾ, ਕੰਪਨੀ ਤੋਂ ਪੈ ਕੇ ਆਉਣਾ ਜੀ, ਉਰੇ ਨਹੀਂ ਆਪਾਂ ਕੋਈ।
ਨਹੀਂ, ਫਿਰ ਇਹਦਾ ਮਤਲਬ ਕੋਈ ਰੇਟ ਦਾ ਫਰਕ ਰਹੂਗਾ ਉਹਦੇ ਨਾਲ?
ਹਾਂਜੀ, ਪੈ ਜਾਣਾ, ਮਤਲਬ ਕਿ ਇਹਦਾ ਸਰ 12,000 ਰੁਪਏ ਦਾ ਰੇਟ ਦਾ ਫਰਕ ਪੈ ਜਾਂਦਾ ਟਾਇਰ ਸਾਈਜ਼ 'ਚ।
ਤੇ ਮੇਰੇ ਜਿਹੜੀ ਇਹਦੀ ਸਾਈਜ਼ਿੰਗ ਹੈ, ਇਹ ਪ੍ਰੋਪਰ ਹੈ।
ਹਾਂਜੀ ਹਾਂਜੀ, ਇਹ ਪ੍ਰੋਪਰ।
16 ਦੇ ਟਾਇਰ ਪਾਉਣ ਦੇ ਨਾਲ ਕੋਈ ਮਗਰਾਡਾਂ ਦਾ?
ਨਹੀਂ ਨਹੀਂ ਸਰ, ਆਹ ਦੇਖੋ ਤੁਸੀਂ, ਗੈਪ ਰੱਖਿਆ ਹੋਇਆ ਕੰਪਨੀ ਨੇ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਓਕੇ, ਆਪਾਂ 14 ਦੀ ਵਰਤ ਸਕਦੇ ਇਹਦੇ ਵਿੱਚ, 16 ਦੇ?
16 ਦੇ ਵੀ, ਹਾਂ, 16 ਦੀ ਆਪਸ਼ਨ ਹੈ ਜੀ, ਆਪਾਂ 16 ਨੂੰ 28 ਚ ਟਾਇਰ ਲੈਣਾ ਤਾਂ ਮਿਲ ਸਕਦਾ।
ਹਾਂ, ਤੇ ਇਹਦੇ ਵਿੱਚ ਇਹ ਤੋਂ ਇਲਾਵਾ ਹੋਰ ਕੋਈ ਡਿਫਰੈਂਟ ਹੋਵੇ?
ਹੋਰ ਸਰ, ਮਤਲਬ ਕਿ ਵੀ ਜਿਵੇਂ ਦੱਸਿਆ, ਇੱਕ ਥੋੜੀ ਜਿਹੀ ਉਹਨੂੰ ਲੰਬਾਈ ਘੱਟ ਹੈ ਠੀਕ ਹੈ, ਇਹ ਮਤਲਬ ਕਿ ਜਿਵੇਂ ਜ਼ਿਆਦੇ ਆਪਾਂ ਟਰਾਲੀ ਵਾਸਤੇ ਵਰਤਣਾ ਹੈ, ਠੀਕ ਹੈ ਜੀ, ਜਾਂ ਕਿਸੇ ਹੋਰ ਮਤਲਬ ਕਿ ਸੈਗਮੈਂਟ 'ਚ ਵਰਤਣਾ ਹੈ, ਇਹ ਹਰ ਉਹ 'ਚ ਆ ਜਾਂਦਾ ਹੈ।
ਜੀ। ਹਾਂਜੀ,
ਇੰਡੋਫਾਰਮ ਸਰ ਕਿ ਇਹੋ ਜਿਹਾ ਟਰੈਕਟਰ ਹੈ, ਇਹ ਨਹੀਂ ਹੈ ਵੀ ਮਤਲਬ ਕਿ ਵੀ ਜੇ ਸਾਡੇ ਕੋਲ ਟਰਾਲੀ ਵਾਲਾ ਗਾਹਕ ਆ ਗਿਆ ਤਾਂ ਉਹ ਇਹ ਕਹੂਗਾ ਵੀ ਇੰਡੋਫਾਰਮ ਟਰਾਲੀ ਤੇ ਨਹੀਂ ਚੱਲਦਾ ਹੈ ਜੀ।
ਹਾਂਜੀ, ਅੱਛਾ।
ਠੀਕ ਹੈ, ਵੀ ਜਾਂ ਕੋਈ ਜ਼ਿਮੀਦਾਰ ਗਾਹਕ ਆ ਗਿਆ ਖੇਤੀਬਾੜੀ ਵਾਲਾ, ਉਹ ਕਹੂਗਾ ਜੀ ਮੈਂ ਟਰਾਲੀ ਵਾਲਾ ਟਰੈਕਟਰ ਲੈਣਾ ਨਹੀਂ।
ਠੀਕ ਹੈ ਜੀ।
ਇਹਨੂੰ ਤੁਸੀਂ ਹੌਲੇਜ ਵਾਸਤੇ, ਪੱਠੇ ਵਾਸਤੇ ਜੀ, ਢੋ ਢਵਾਈ ਵਾਸਤੇ ਜੀ, ਠੀਕ ਹੈ, ਹਰ ਸੈਗਮੈਂਟ 'ਤੇ ਜ਼ਿਮੀਦਾਰ ਨੂੰ ਆਪਾਂ ਖੁਸ਼ ਹੋ ਕੇ ਦੇ ਸਕਦੇ ਹਾਂ ਜੀ। ਮਤਲਬ ਕਿ ਹੰਡਾਊ ਤੇ ਹਰੇਕ ਕੰਮ ਚ ਆਉਣ ਵਾਲਾ ਟਰੈਕਟਰ ਹੈ ਜੀ।
ਰਿਵਰਸ ਪੀਡੀਓ ਜਾ।
ਹਾਂਜੀ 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 ਹਾਂ, ਫਿਊਚਰ ਵਾਈਜ਼ ਸਰ ਸੇਮ ਹੈ ਜੀ ਇਹ।
ਠੀਕ ਹੈ।
ਇਹਨੂੰ ਵੀ ਡਬਲ ਐਕਟਿੰਗ ਆਪਾਂ ਪਾਵਰ ਸਟੀਅਰਿੰਗ ਦਾ ਆ ਜਾਂਦਾ ਜੀ।
ਹਾਂਜੀ।
ਤੇ ਸਭ ਡਬਲ ਡਿਸਟ੍ਰੀਬਿਊਟਰ ਆ ਗਿਆ, ਰਿਵਰਸ ਪੀਟੀਓ ਆ ਗਈ ਠੀਕ ਹੈ, ਬਸ ਇਹ ਸਿਲੰਡਰ ਤੇ ਟਾਇਰ ਸਾਈਜ਼ ਦਾ ਫਰਕ ਪੈ ਜਾਂਦਾ।
ਜੀ। ਓਕੇ ਓਕੇ।
ਹਾਂਜੀ ਹਾਂਜੀ ਸਰ।
ਭਾਜੀ, ਇਹ ਦੱਸਿਓ, ਆਪਾਂ ਇਸ ਟਾਈਮ ਖੜੇ ਹਾਂ ਮਲੇਰਕੋਟਲਾ ਦੇ ਵਿੱਚ।
ਹਾਂਜੀ ਸਰ, ਹਾਂ।
ਕਿੱਥੋਂ ਤੱਕ ਦੇ ਕਸਟਮਰ ਆਪਣੇ ਨਾਲ ਸੰਪਰਕ ਕਰ ਸਕਦੇ ਆ?
ਇੱਥੋਂ ਸਰ ਮਤਲਬ ਕਿ ਵੀ ਜਿਵੇਂ ਹੁਣ ਪੂਰਾ ਮਲੇਰਕੋਟਲੇ ਦੀ ਬੈਲਟ ਹੈ ਜੀ, ਸੰਗਰੂਰ ਦੀ ਬੈਲਟ ਹੈ ਜੀ, ਸੁਨਾਮ ਏਰੀਆ ਦੀ ਬੈਲਟ ਹੈ।
ਹਾਂਜੀ, ਜੀ, ਓਕੇ।
ਠੀਕ ਹੈ, ਭਵਾਨੀਗੜ੍ਹ ਸਰ ਹੋ ਗਿਆ, ਨਾਭਾ ਹੋ ਗਿਆ ਜੀ।
ਠੀਕ ਹੈ ਜੀ।
ਹਾਂ, ਇੱਥੇ ਤੱਕ ਆਪਾਂ
ਜਾਣੀ ਕਿ ਇਹ ਕਹਿ ਸਕਦੇ ਆ ਵੀ ਮਲੇਰਕੋਟਲਾ ਡਿਸਟ੍ਰਿਕਟ ਤੇ ਸੰਗਰੂਰ ਡਿਸਟ੍ਰਿਕਟ।
ਹਾਂਜੀ ਹਾਂਜੀ ਸੰਗਰੂਰ ਡਿਸਟ੍ਰਿਕਟ ਹੋ ਗਿਆ ਜੀ।
ਦੋਨਾਂ ਦੀ ਸਾਂਝੀ ਬ੍ਰਾਂਚ ਹੈਗੀ ਆ ਇੱਥੇ ਤੱਕ ਆਪਣੇ ਨਾਲ ਸੰਪਰਕ ਕਰ ਸਕਦੇ।
ਸਾਂਝੀ ਬ੍ਰਾਂਚ, ਹਾਂ ਸਰ। ਜਿਵੇਂ ਹੁਣ ਇੱਧਰ ਪਾਤੜਾਂ ਚੱਲ ਜਾਂਦਾ ਹੈ, ਉੱਥੇ ਸਰ ਮੇਰੇ ਹੋਰ ਡੀਲਰ ਨੇ ਠੀਕ ਹੈ ਜੀ, ਮਾਨਸਾ ਸਾਈਡ ਹੋਰ ਨੇ।
ਹਾਂਜੀ, ਜੀ। ਓਕੇ।
ਇੱਧਰ ਜਿਵੇਂ ਹੁਣ ਸਰ ਮਤਲਬ ਕਿ ਸੁਨਾਮ ਦੀ ਹੈ, ਉੱਥੇ ਤੱਕ ਆਪਾਂ ਸੰਗਰੂਰ ਚ ਕਰ ਸਕਦੇ ਹਾਂ।
ਠੀਕ ਹੈ।
ਹਾਂਜੀ, ਇੱਧਰ ਭਵਾਨੀ, ਸੌਰੀ ਕਿ ਭਵਾਨੀਗੜ੍ਹ ਹੋ ਗਿਆ, ਆਪਣਾ ਨਾਭਾ ਹੋ ਗਿਆ ਤੇ ਇਹ ਮਲੇਰਕੋਟਲਾ ਤਾਂ ਹੈ ਹੀ ਹੈ ਸਰ।
ਹਾਂਜੀ, ਓਕੇ, ਬਾਕੀ ਤੁਸੀਂ ਉਹ ਗੱਲ ਦੱਸ ਹੀ ਦਿੱਤੀ ਵੀ ਆਪਣੇ ਕਿਸਾਨ ਭਰਾ ਇਸੇ ਗੱਲੋਂ ਡਰਦੇ ਹੁੰਦੇ ਆ ਵੀ ਕੋਈ ਸਪੇਅਰ ਪਾਰਟਸ ਦੀ ਸਾਨੂੰ ਕਮੀ ਨਾ ਆ ਜੇ।
ਉਹ ਸਰ ਇਹ ਹੈ ਜੀ, ਕਈ ਵਾਰੀ ਕੋਈ ਡੈਡ ਆਈਟਮ ਹੁੰਦੀ ਆ ਵੀ ਨਹੀਂ ਡੀਲਰ ਪ੍ਰੋਵਾਈਡ ਕਰ ਸਕਦਾ, ਇੰਨਾ ਪਾਰਟ ਨਹੀਂ ਰੱਖ ਸਕਦੇ ਹਰ ਇੱਕ ਡੀਲਰ ਜੀ, ਤੇ ਉਹ ਜ਼ਿਆਦਾ ਰਨਿੰਗ ਆਈਟਮਾਂ ਹੁੰਦੀਆਂ ਨੇ ਆਪਣੇ ਕੋਲ ਸਟੋਰ 'ਤੇ ਜੀ। ਉਹ ਕੋਈ ਇਸ ਤਰ੍ਹਾਂ ਦੀ ਕੋਈ ਜੇ ਦਿੱਕਤ ਆਉਂਦੀ ਆ, ਅਸੀਂ ਮਤਲਬ ਕਿ ਵਿਦਇਨ 3 ਘੰਟਿਆਂ ਦੇ ਵਿੱਚ ਵਿੱਚ ਅਸੀਂ ਕਰਵਾ ਕੇ ਦਿੰਦੇ ਸਰ।
ਠੀਕ ਹੈ ਜੀ। ਸਰ, ਹੁਣ ਆਪਾਂ ਕਿੰਨੇ ਟਰੈਕਟਰ ਅੱਜ ਡਿਲੀਵਰ ਕਰਨੇ ਆ?
ਸਰ, ਅਸੀਂ ਅੱਜ ਤਿੰਨ ਟਰੈਕਟਰ ਡਿਲੀਵਰ ਕਰ ਰਹੇ ਹਾਂ ਜੀ ਪਹਿਲੇ ਨਰਾਤੇ ਤੇ।
ਜੀ ਜੀ।
ਠੀਕ ਹੈ, ਮੇਰੇ ਵੀਰਾਂ ਦੀ ਚੋਇਸ ਸੀ ਮਤਲਬ ਕਿ ਵੀ ਇੰਡੋਫਾਰਮ ਦੀ, ਅੱਜ ਅਸੀਂ ਉਹ ਕੋਸ਼ਿਸ਼ ਕਰਕੇ ਪੂਰੀ ਕਰ ਰਹੇ ਹਾਂ ਜੀ।
ਠੀਕ ਹੈ ਜੀ।
ਠੀਕ ਹੈ, ਤੇ ਮਤਲਬ ਕਿ ਜਿਹੜਾ ਸਾਡਾ ਸੁਪਨਾ ਵੀ ਘਰ ਘਰ ਇੰਡੋਫਾਰਮ ਪਹੁੰਚਾਉਣਾ, ਅੱਜ ਉਹ ਵਾਹਿਗੁਰੂ ਨੇ ਮੇਰੇ ਤਿੰਨ ਗਾਹਕ ਮਤਲਬ ਮੇਰੇ ਨਾਲ ਜੋੜਿਆ ਜੀ।
ਹਾਂਜੀ, ਜੀ।
ਅੱਜ ਅਸੀਂ ਸਰ ਉਹਨਾਂ ਨੂੰ ਟਰੈਕਟਰ ਦੇ ਰਹੇ ਹਾਂ।
ਚਲੋ, ਮਾਲਕ ਚੜ੍ਹਦੀ ਕਲਾ 'ਚ ਰੱਖੇ। ਆਪਾਂ ਵੀ ਸਾਰੇ ਜਣੇ ਕਮੈਂਟਾਂ ਦੇ ਵਿੱਚ ਮੁਬਾਰਕਾਂ ਬਾਈ ਉਹਨਾਂ ਨੂੰ ਦਿਓ, ਕਿਉਂਕਿ ਜਦੋਂ ਕੋਈ ਵੀ ਕਿਸਾਨ ਭਰਾ ਨਾ ਮਿਹਨਤ ਨਾਲ ਕੋਈ ਵੀ ਚੀਜ਼ ਖਰੀਦਦਾ, ਵੈਸੇ ਹੀ ਆਪਾਂ ਨੂੰ ਸਾਰਿਆਂ ਨੂੰ ਖੁਸ਼ੀ ਹੋਣੀ ਚਾਹੀਦੀ ਹੈ ਨਾ ਜੀ, ਕਿਉਂਕਿ ਕਿਸਾਨ ਦੇ ਦਿਲ ਦੇ ਵਿੱਚ ਸਭ ਤੋਂ ਪਹਿਲਾਂ ਇਹੀ ਗੱਲ ਹੁੰਦੀ ਹੈ ਵੀ ਸਾਡੇ ਘਰੇ ਟਰੈਕਟਰ ਹੋਵੇ, ਉਹਨੂੰ ਤਾਂ ਟਰੈਕਟਰ ਹੀ ਜਹਾਜ਼ ਵਰਗਾ ਲੱਗਦਾ ਹੁੰਦਾ ਜੀ, ਹੈਨਾ? ਤੇ ਬਾਕੀ ਆਪਣੇ ਨਾਲ ਇੱਧਰ ਕਿਸਾਨ ਭਰਾ ਵੀ ਖੜੇ ਨੇ, ਸਾਰਿਆਂ ਤੋਂ ਜਾਣਕਾਰੀ ਲਵਾਂਗੇ। ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਸਰ? ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਬਾਲਦ ਖੁਰਦ ਜੀ।
ਬਾਲਦ ਖੁਰਦ, ਇਹ ਕਿੱਥੇ ਆ ਗਿਆ ਜੀ?
ਇਹ ਭਵਾਨੀਗੜ੍ਹ ਤੋਂ ਸਮਾਣਾ ਰੋਡ ਤੇ ਜੀ।
ਭਵਾਨੀਗੜ੍ਹ ਤੋਂ ਸਮਾਣਾ ਰੋਡ ਤੇ।
ਹਾਂਜੀ।
ਓਕੇ, ਤੇ ਮੈਨੂੰ ਇਹ ਦੱਸਿਓ ਵੀ ਪਹਿਲਾਂ ਤੁਹਾਡੇ ਲਵੇ ਕਿਹੜਾ ਟਰੈਕਟਰ ਹੈ, ਕਿਹੜਾ ਟਰੈਕਟਰ ਚਲਾ ਰਹੇ ਹੋ?
ਪਹਿਲਾਂ ਸਾਡੇ ਕੋਲ 855 ਤੀ ਜੀ।
ਜੀ।
ਹੁਣ ਅਸੀਂ ਇੰਡੋਫਾਰਮ ਲੈਤਾ ਜੀ।
ਅੱਛਾ, ਉਹ ਟਰੈਕਟਰ ਕਿੰਨਾ ਚਿਰ ਚਲਾਇਆ ਹੈ?
ਉਹ ਤਾਂ 20 ਸਾਲ ਚਲਾ ਲਿਆ ਜੀ।
20 ਸਾਲ ਚਲਾ ਲਿਆ।
ਹਾਂਜੀ।
ਤੇ ਇੰਡੋਫਾਰਮ ਤੁਹਾਡੇ ਮਨ ਦੇ ਵਿੱਚ ਕਿਵੇਂ ਆ ਗਿਆ ਵੀ ਆਪਾਂ ਇਹ ਲਈਏ?
ਇੰਡੋਫਾਰਮ ਇੱਕ ਬਹੁਤ ਵਧੀਆ ਟਰੈਕਟਰ ਹੈ ਜੀ।
ਜੀ।
ਡੀਜ਼ਲ ਖਰਚਾ ਬਹੁਤ ਘੱਟ ਹੈ ਜੀ। ਇਹਦੇ ਨਾਲ ਅਸੀਂ ਤਾਂ ਜੁੜੇ ਹਾਂ ਜੀ।
ਠੀਕ ਹੈ ਜੀ।
ਤੇ ਲੈ ਸੱਜਣੋ, ਮੁਬਾਰਕਾਂ ਦਿਓ। ਤੇ ਬਾਕੀ ਆਪਣੇ ਨਾਲ ਸਰਦਾਰ ਕਰਮਜੀਤ ਸਿੰਘ ਨੇ। ਸਤਿ ਸ੍ਰੀ ਅਕਾਲ ਸਰ ਜੀ, ਕੀ ਹਾਲ ਨੇ? ਠੀਕ ਹੋ ਜੀ? ਤੁਹਾਨੂੰ ਵੀ ਬਹੁਤ ਸਾਰੀਆਂ ਮੁਬਾਰਕਾਂ ਪਹਿਲਾਂ ਤਾਂ।
ਬਹੁਤ ਬਹੁਤ ਮੁਬਾਰਕਾਂ ਵੀਰਾ।
ਤੇ
ਪਹਿਲੇ ਨਰਾਤੇ ਤੇ ਆਪਾਂ ਤਿੰਨ ਟਰੈਕਟਰ ਦੇ ਰਹੇ ਹਾਂ।
ਜੀ।
ਸਰਦਾਰ ਇਕਬਾਲ ਸਿੰਘ, ਕਰਮਜੀਤ ਸਿੰਘ ਤੇ ਗੁਰਜੀਤ ਸਿੰਘ।
ਅੱਛਾ, ਤੁਹਾਡਾ ਕੀ ਨਾਮ ਵੀਰੇ?
ਬੌਬੀ। ਬੌਬੀ।
ਬੌਬੀ ਬਾਈ ਦਾ।
ਸਿੰਘ, ਹਾਂ।
ਅੱਛਾ, ਆਪਣਾ ਜੀ?
ਮੇਰਾ ਪਿੰਡ ਹੈ ਜੀ ਕੁੱਪ ਕਲਾਂ।
ਕੁੱਪ ਕਲਾਂ।
ਹਾਂ ਜੀ, ਮੈਂ 3055 ਗੁਰਜੀਤ ਸਿੰਘ ਟਰੈਕਟਰ ਲੈ ਕੇ ਤੇ ਇੱਥੋਂ ਜੀ।
ਹਾਂਜੀ।
ਉਹ ਟਰੈਕਟਰ ਮੈਨੂੰ ਇੰਨਾ ਫੀਚਰ ਵਧੀਆ ਲੱਗਾ, ਮੇਰੇ ਕੋਲ ਪਹਿਲਾਂ ਛੋਟਾ ਸੀ ਇੰਡੋ ਫਾਰਮ।
ਜੀ।
ਉਹ ਟਰੈਕਟਰ ਨੇ ਯਾਨੀ ਕਿ ਮੈਨੂੰ ਆਹ ਲੈ ਟਰੈਕਟਰ ਲੈ ਜਾਣ ਵਾਲਾ ਦੂਏ ਟਰੈਕਟਰਾਂ ਦੀ ਸਾਰੀ ਯਾਦ ਹੀ ਭੁਲਾ ਦੀ ਇੱਕ ਕਿਸਮ ਦੀ।
ਅੱਛਾ।
ਸਾਰੇ ਟੱਕਰ ਟਰੈਕਟਰ ਨੂੰ ਟੱਕਰ ਲਾਉਂਦਾ ਹੈ ਜੀ, ਗੱਲ ਨਹੀਂ ਵੀ ਨਹੀਂ ਤੇ ਹੈਗਾ। 855 ਵਾਲਾ ਵੀ ਦੇਖ ਲਿਆ ਸਾਰਾ ਲਾ ਕੇ ਇਹਦੇ ਨਾਲ ਮੈਂ, ਮਤਲਬ ਇਹ ਟਰੈਕਟਰ ਕਿਸੇ ਪਾਸੇ ਦਬਣ ਵਾਲਾ ਹੈ ਨਹੀਂ।
ਅੱਛਾ।
ਕੋਈ ਫੀਚਰ ਇਹਦੇ ਚ ਆਇਆ ਨਹੀਂ ਹੈਗਾ ਵੀ ਜਿਹੜਾ ਘੱਟ।
ਠੀਕ ਹੈ।
ਸਾਰੇ ਟਰੈਕਟਰ ਨੂੰ ਮੈਂ ਕਹਿੰਦਾ ਫੀਚਰ ਵੀ ਇਹ ਲੈਣ ਚ ਭਾਅ ਨਾ ਵੀ ਆ ਟਰੈਕਟਰ, ਬਾਕੀ ਬੰਦੇ ਦੇ ਕੰਮ ਕਰਨ ਚ ਵੀ ਵਧੀਆ ਮੂਹਰੇ ਆ।
ਬਿਲਕੁਲ ਬਿਲਕੁਲ।
ਜਿਵੇਂ ਤੂੜੀ ਵਾਲੀ ਮਸ਼ੀਨ ਤੇ ਲਾ ਲਿਆ, ਰੂਟਾਵੀਟਰ ਤੇ ਲਾ ਲਓ, ਕਿਸੇ ਕੰਮ ਨੂੰ ਟਰੈਕਟਰ ਕੰਪਲੀਟ ਨਹੀਂ।
ਠੀਕ ਹੈ ਜੀ, ਚਲੋ ਵਧੀਆ ਗੱਲ ਹੈ ਜੀ।
ਰੇਟ 'ਚ ਵੀ ਬਹੁਤ ਫਰਕ ਹੈ ਜੀ।
ਅੱਛਾ, ਰੇਟ 'ਚ ਹੀ ਫਰਕ ਹੈ ਜੀ।
ਵੀ ਬਹੁਤ, 2-3 ਲੱਖ ਦਾ ਫਰਕ ਹੈ ਜੀ।
ਫਿਰ ਇਹ ਵੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਜਦੋਂ ਕਿਸਾਨ ਕੋਈ ਵੀ ਚੀਜ਼ ਖਰੀਦਦਾ ਹੈ।
ਲੈਣ ਵਾਲਿਆਂ ਨੂੰ ਸਵਾਦ ਆਉਂਦਾ, ਆਪਾਂ ਨੂੰ ਵੇਚਣ ਵਾਲਿਆਂ ਨੂੰ ਵੀ ਆਉਂਦਾ।
ਇਹ ਤਾਂ ਗੱਲ ਹੈਗੀ।
ਮਗਰ ਨਹੀਂ ਭੱਜ ਨੱਠ ਕਰਨੀ।
ਠੀਕ ਹੈ ਜੀ।
ਮੈਂ ਪਹਿਲਾਂ ਵੀ 5-6 ਸਾਲ ਏਜੰਸੀ ਰੱਖੀਆਂ ਨੇ।
ਹਾਂਜੀ।
ਜਿਨ੍ਹਾਂ ਦੇ ਮਗਰ ਤੁਰੇ ਫਿਰੇ ਰਹਿੰਦੇ ਸੀ। ਪਰ ਜਦੋਂ ਦਾ ਇੰਡੋ ਫਾਰਮ ਲਿਆ, ਕੋਈ ਕੰਪਲੇਂਟ ਨਹੀਂ, ਕਿਸੇ ਦੇ ਮਗਰ ਜਾਣ ਦੀ ਲੋੜ ਨਹੀਂ।
ਹਾਂਜੀ, ਓਕੇ।
ਫੋਨ ਤੇ ਪੁੱਛੀਂਦਾ ਅਗਲਾ, ਤਸੱਲੀ ਆ ਆਪਦੇ ਮਨ ਨੂੰ।
ਠੀਕ ਹੈ ਜੀ।
ਜ਼ਿਮੀਦਾਰ ਨੇ ਪੈਸੇ ਲਾਉਂਦਾ ਹੈ, ਉਹਦੀ ਤਸੱਲੀ ਹੋਣੀ ਚਾਹੀਦੀ।
ਬਿਲਕੁਲ।
ਠੀਕ ਹੈ ਨਾ?
ਸਹੀ ਗੱਲ ਹੈ।
ਸਾਨੂੰ ਕਿਸੇ ਦੀ ਕੰਪਲੇਂਟ ਨਹੀਂ। ਨਵੇਂ ਸਾਲ ਤੋਂ ਸ਼ੁਰੂ ਕਰਿਆ ਸੀ ਕੰਮ, ਸਾਲ ਹੋ ਗਿਆ ਜਨਵਰੀ ਤੋਂ।
ਹਾਂਜੀ।
ਹੁਣ ਤੇ ਕੋਈ ਕੰਪਲੇਂਟ
ਕੰਪਲੇਂਟ ਆਉਂਦੀ ਵੀ ਨਹੀਂ।
ਨਾ, ਬੜਾ
ਕਿਉਂਕਿ ਨਾ ਇਹ ਇੰਡਸਟਰੀ ਖੜੀ ਕਰਨੀ, ਕੋਈ ਕੰਪਨੀ ਲਾਂਚ ਕਰਨੀ, ਇਹ ਕੋਈ ਮਾੜਾ ਮੋਟਾ ਕੰਮ ਨਹੀਂ ਹੁੰਦਾ।
ਔਰ ਭੱਟੀ ਸਾਹਿਬ, ਸਭ ਤੋਂ ਵੱਡੀ ਗੱਲ, ਕੰਪਨੀ ਦੀ ਢਲਾਈ ਆਪਦੀ ਹੈ। ਟਰੈਕਟਰ 'ਚ ਕੋਈ ਪ੍ਰੋਬਲਮ ਆਉਂਦਾ, ਅਗਲੇ ਨੂੰ ਇੱਥੇ ਧਰ ਜਾ ਭਾਈ, ਮੈਂ ਸੈਚਰਡੇ, ਲਾਸਟ ਸੈਚਰਡੇ ਜਾਣਾ, ਉੱਥੋਂ ਚੱਕ ਲਿਆਉਣਾ ਬਸ। ਮੇਰੇ ਕੋਲ ਪਈ ਹੁੰਦੀ ਆ, ਪਾ ਦਿੰਦੇ ਆ, ਕੋਈ ਝੰਜਟ ਹੀ ਨਹੀਂ।
ਠੀਕ ਹੈ ਜੀ।
ਜ਼ਿਮੀਦਾਰ ਨੂੰ ਕੋਈ problem.
Okay, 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 okay.
ਜਿਹੜਾ ਪਾਉਂਦਾ ਗੁਣੇ ਗਾਉਂਦਾ, ਅਗਲਾ ਕਹਿੰਦਾ ਬਾਈ ਬਹੁਤ ਵਧੀਆ ਟਰੈਕਟਰ ਦਿੱਤਾ।
ਬਿਲਕੁਲ।
ਇਹ ਮੇਰੇ ਭਰਾਵਾ ਤਿੰਨਾਂ ਨੂੰ ਅੱਜ ਦੇ ਰਿਹਾ ਮੈਂ।
ਹਾਂਜੀ।
ਬਹੁਤ ਵਧੀਆ ਖੁਸ਼ੀ ਹੋਈ, ਪਹਿਲੇ ਨਰਾਤੇ ਤੇ ਦੇ ਰਿਹਾ।
ਚਲੋ, ਸਾਡੇ ਵੱਲੋਂ ਵੀ ਮੁਬਾਰਕਾਂ ਜੀ, ਹੈਨਾ?
ਬਹੁਤ ਬਹੁਤ ਮੁਬਾਰਕ।
ਕਿਸਾਨ ਭਰਾਵਾਂ ਨੂੰ। ਤੇ ਮਿੱਤਰੋ, ਜੇਕਰ ਤੁਸੀਂ ਵੀ ਇਹ ਚੀਜ਼ ਸੋਚਦੇ ਹੋ ਨਾ ਵੀ ਘੱਟ ਖਰਚੇ ਦੇ ਵਿੱਚ ਵੱਡੀ ਹਾਰਸ ਪਾਵਰ ਦਾ ਕਿਹੜਾ ਟਰੈਕਟਰ ਸਾਡੇ ਲਈ ਬਿਹਤਰ ਰਹੂਗਾ, ਤਾਂ ਜ਼ਰੂਰ ਇੱਕ ਵਾਰੀ ਆਪਣਾ ਤੇਜ ਟਰੈਕਟਰ ਮਲੇਰਕੋਟਲਾ ਤੇ ਆ ਕੇ ਜਾਇਓ। ਭਾਜੀ, ਇਹ ਲੋਕੇਸ਼ਨ ਕੀ ਪੈ ਜਾਂਦੀ ਹੈ, ਥੋੜਾ ਜਿਹਾ ਦੱਸਿਓ। ਇਹ ਮਤਲਬ ਮਲੇਰਕੋਟਲੇ ਤੋਂ ਨਾਭੇ ਨੂੰ ਰੋਡ ਜਾਂਦਾ ਹੈ?
ਬਿਲਕੁਲ, ਮਲੇਰਕੋਟਲੇ ਤੋਂ ਨਾਭਾ ਰੋਡ ਤੇ ਹੈ ਜੀ।
ਠੀਕ ਹੈ ਜੀ।
ਆਪਣੀ ਡੀਲਰਸ਼ਿਪ ਧੂਰੀ ਵੀ ਹੈ, ਨਾਭੇ ਵੀ ਹੈ।
ਜੀ।
ਕਿਸੇ ਮੇਰੇ ਵੀਰ ਭਰਾ ਨੂੰ, ਪੁਰਾਣੇ ਨੂੰ, ਕਿਸੇ ਦਾ ਇੰਡੋ ਫਾਰਮ ਲਿਆ, ਕੋਈ ਪ੍ਰੋਬਲਮ ਹੈ, ਮੇਰਾ ਨੰਬਰ ਹੈ 9888700605।
ਹਾਂਜੀ, ਜੀ।
ਜਦੋਂ ਮਰਜ਼ੀ ਘੰਟੀ ਮਾਰੋ, ਸਾਰਾ ਸਪੇਅਰ ਪਾਰਟ, ਸਰਵਿਸ ਤੁਹਾਨੂੰ ਹੋਮ ਐਡਰੈਸ ਮਿਲੂ।
ਠੀਕ ਹੈ ਜੀ।
ਕਿਤੇ ਵੀ ਬੈਠੇ ਹੋਵੋਗੇ, ਉੱਥੇ ਸਰਵਿਸ ਮਿਲੂ।
ਓਕੇ। ਤੇ ਲੈ ਮਿੱਤਰੋ, ਬਹੁਤ ਘੈਂਟ ਘੈਂਟ ਯਾਰ, ਮੈਨੂੰ ਹੁਣ ਘੈਂਟ ਲੱਗਿਆ ਬਲਕਿ ਉਰੇ ਆ ਕੇ, ਤੇ ਕਿਸਾਨ ਭਰਾਵਾਂ ਦੇ ਦਿਲੀ ਹਾਵ ਭਾਵ ਸੁਣ ਕੇ ਮੈਨੂੰ ਉਦੋਂ ਵੀ ਵਧੀਆ ਲੱਗਿਆ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਵੀ ਤੁਸੀਂ ਵੀ ਜ਼ਰੂਰ ਬੈਠ ਕੇ ਨਾ ਘੰਟਾ ਦੋ ਘੜੀਆਂ ਸੋਚਿਓ ਵੀ ਕਿਹੜਾ ਟਰੈਕਟਰ ਸਾਡੇ ਵਾਸਤੇ ਲਾਹੇਵੰਦ ਹੋ ਸਕਦਾ ਹੈ। ਤੇ ਜੇ ਕੋਈ ਹੋਰ ਜਾਣਕਾਰੀ ਸਾਡੇ ਤੋਂ ਰਹਿ ਗਈ ਹੋਵੇ, ਨੰਬਰ ਆਪਾਂ ਸਕਰੀਨ ਤੇ ਚਲਾਤਾ, ਤਾਂ ਜ਼ਰੂਰ ਸੰਪਰਕ ਕਰਿਓ।